ਸਵਾਗਤ ਹੈ ਦੋਸਤੋ ਤੁਹਾਡਾ, ਮੈਂ bhupinder singh sajjan। ਦੋਸਤੋ, ਜਿਹੜਾ ਉੱਨੀ ਸੌ ਚੁਰਾਸੀ ਤੋਂ ਬਾਅਦ ਦਾ ਸਮਾਂ ਹੈਗਾ punjab ਦੀ ਧਰਤੀ ਦੇ ਉੱਪਰ, ਆਪਾਂ ਸਾਰੇ ਜਣੇ ਤਕਰੀਬਨ ਉਹਨੂੰ ਜਾਣਦੇ ਹੀ ਹੈਗੇ ਆ। ਅਲੱਗ-ਅਲੱਗ ਤਰ੍ਹਾਂ ਦੇ ਲੋਕ ਉਸ ਸਮੇਂ ਦੇ ਜਿਹੜੇ ਘਟਨਾਕ੍ਰਮ ਇੱਥੇ ਵਾਪਰੇ ਸੀਗੇ punjab ਦੀ ਸਰਜ਼ਮੀਨ ਦੇ ਉੱਪਰ, ਉਹਦੀ ਵਿਆਖਿਆ ਅੱਡ-ਅੱਡ ਢੰਗ ਤਰੀਕਿਆਂ ਨਾਲ ਕਰਦੇ ਆ। ਬਹੁਤ ਸਾਰੇ ਲੋਕ ਇਹ ਕਹਿੰਦੇ ਤੁਹਾਨੂੰ ਮਿਲਣਗੇ ਜਿਹੜੇ ਕਹਿਣਗੇ ਕਿ ਉਹ ਇੱਕ ਕਾਲਾ ਦੌਰ ਸੀਗਾ, ਪਰ ਤੁਹਾਨੂੰ ਬਹੁਤ ਸਾਰੇ ਗੁਰੂ ਪਿਆਰੇ ਸਿੱਖ ਇੱਦਾਂ ਦੇ ਮਿਲਣਗੇ ਜਿਹੜੇ ਕਹਿਣਗੇ ਕਿ ਨਹੀਂ, ਉਹ ਕਾਲਾ ਦੌਰ ਨਹੀਂ ਸੀਗਾ, ਉਹ ਇੱਕ ਚਿੱਟਾ ਦੌਰ ਸੀਗਾ। ਸਮੇਂ ਦੀ ਹਕੂਮਤ ਜੋ punjab ਦੇ ਨਾਲ, ਪੰਜਾਬੀਆਂ ਦੇ ਨਾਲ, ਜੋ ਗੁਰੂ ਕੇ ਪਿਆਰੇ ਸਿੰਘਾਂ ਦੇ ਨਾਲ, ਜਿਹੜੇ ਆਪਣੇ ਹੱਕਾਂ ਹਕੂਕਾਂ ਦੀ ਖਾਤਰ ਸੰਘਰਸ਼ ਕਰਦੇ ਪਏ ਸੀਗੇ, ਉਹਨਾਂ ਦੇ ਨਾਲ ਰੱਜ ਕੇ ਧੱਕਾ ਕਰਦੀ ਪਈ ਸੀਗੀ। ਔਰ ਉਸ ਧੱਕੇ ਦਾ, ਸਰਕਾਰੀ ਧੱਕੇ ਦਾ ਸਾਹਮਣਾ ਕਰਨ ਵਾਲੇ ਲੋਕ ਜਦੋਂ ਆਪਣੇ ਸਿਰ ਦੇ ਉੱਪਰ ਕੱਫਣ ਬੰਨ੍ਹ ਕੇ ਮੈਦਾਨੇ ਜੰਗ ਦੇ ਵਿੱਚ ਜੂਝਦੇ ਹੋਣ ਤਾਂ ਉਸ ਸਮੇਂ ਨੂੰ ਕਾਲਾ ਦੌਰ ਨਹੀਂ ਕਿਹਾ ਜਾਂਦਾ, ਉਹਨੂੰ ਚਿੱਟਾ ਦੌਰ ਕਿਹਾ ਜਾਂਦਾ। ਬਹੁਤ ਸਾਰੇ ਸੱਜਣ ਇੱਦਾਂ ਸੋਚਦੇ ਆ। ਸੋ ਉਸ ਵੇਲੇ ਬਹੁਤ ਕੁਝ ਵਾਪਰਿਆ ਉਹਨਾਂ ਸਮੇਂ ਦੇ ਦੌਰਾਨ, ਜਿੱਥੇ ਉੱਥੇ ਉਹਨਾਂ ਸਮੇਂ ਦੇ ਦੌਰਾਨ police ਦੇ ਵੱਲੋਂ ਬਹੁਤ ਸਾਰੇ ਨੌਜਵਾਨਾਂ ਨੂੰ ਘਰੋਂ ਚੋਂ ਕੱਢ ਕੱਢ ਕੇ ਉਹਨਾਂ ਦੇ fake encounter ਤੱਕ ਵੀ ਕਰ ਦਿੱਤੇ ਗਏ। ਇਹ ਗੱਲ ਬਹੁਤ ਜ਼ਿਆਦਾ ਉੱਭਰਦੀ ਰਹੀ, ਬੜਾ ਜ਼ਿਆਦਾ ਇਸ ਗੱਲ ਨੂੰ ਉਭਾਰਿਆ ਵੀ ਜਾਂਦਾ ਰਿਹਾ, ਪਰ ਬਹੁਤ ਸਾਰੇ ਲੋਕ ਇਹ ਗੱਲ ਮੰਨਣ ਨੂੰ ਤਿਆਰ ਨਹੀਂ ਸੀਗੇ। ਬਹੁਤ ਸਾਰੇ ਲੋਕਾਂ ਦਾ ਕਹਿਣਾ ਸੀਗਾ ਕਿ ਨਹੀਂ, ਇੱਦਾਂ ਨਹੀਂ ਹੋ ਸਕਦਾ, ਜਿਹੜੇ ਲੋਕ ਮਾਰੇ ਵੀ ਗਏ ਉਹਨਾਂ ਸਮੇਂ ਦੇ ਦੌਰਾਨ police ਦੀ ਗੋਲੀ ਦੇ ਨਾਲ, ਉਹ ਕ੍ਰਿਮੀਨਲ ਹੀ ਸੀਗੇ, ਉਹ ਦੋਸ਼ੀ ਹੀ ਸੀਗੇ। ਇੱਦਾਂ ਬਹੁਤ ਸਾਰੇ ਲੋਕ ਮੰਨਦੇ ਹੁੰਦੇ ਸੀਗੇ। ਪਰ ਤੁਸੀਂ ਦੇਖਿਆ ਪਿਛਲੇ ਕੁਝ ਸਮੇਂ ਤੋਂ ਬਹੁਤ ਸਾਰੇ ਇੱਦਾਂ ਦੇ police ਮੁਲਾਜ਼ਮ ਔਰ police ਵੱਡੇ ਆਫੀਸਰ ਜਿਹੜੇ ਹੈਗੇ ਆ, ਉਹਨਾਂ ਨੂੰ ਕੋਰਟਾਂ ਦੇ ਵਿੱਚ, ਅਦਾਲਤਾਂ ਦੇ ਵਿੱਚ ਸਜ਼ਾਵਾਂ ਵੀ ਹੋ ਰਹੀਆਂ ਨੇ। ਇਹ ਗੱਲ ਮੈਂ ਤੁਹਾਡੇ ਨਾਲ ਇਸ ਕਰਕੇ ਸਾਂਝੀ ਕੀਤੀ ਹੈ ਕਿ ਇੱਥੋਂ ਦੀਆਂ ਅਦਾਲਤਾਂ ਨੇ ਵੀ ਇਹ ਗੱਲ ਸਾਬਤ ਕਰ ਦਿੱਤੀ ਹੈ ਬਕਾਇਦਾ ਉਹਨਾਂ ਦੇ ਖਿਲਾਫ ਜਦੋਂ ਉਹਨਾਂ ਨੂੰ ਸਜ਼ਾਵਾਂ ਹੋਈਆਂ ਨੇ ਕਿ ਉਹਨਾਂ ਸਮਿਆਂ ਦੇ ਦੌਰਾਨ fake encounter ਹੋਏ ਸੀਗੇ, ਉਹਨਾਂ ਸਮਿਆਂ ਦੇ ਦੌਰਾਨ police ਨੇ ਧੱਕੇਸ਼ਾਹੀ ਕੀਤੀ ਸੀਗੀ। ਸੋ ਇੱਕ ਜਿਹੜਾ ਤਾਜ਼ਾ ਮਾਮਲਾ ਹੈਗਾ ਬੀਤੀ ਕੱਲ੍ਹ, ਉਹਦਾ ਜੋ ਫੈਸਲਾ ਆਇਆ ਹੈਗਾ ਉਹ ਮੈਂ ਤੁਹਾਨੂੰ ਪੜ੍ਹ ਕੇ ਸੁਣਾਊਂਗਾ। ਇਹ ਇਕੱਲਾ ਇੱਕ ਮਾਮਲਾ ਨਹੀਂ ਹੈਗਾ, ਮੈਂ ਬਹੁਤ ਸਾਰੇ ਪਰਿਵਾਰ ਇੱਦਾਂ ਦੇ ਹੈਗੇ ਆ, ਉਹਨਾਂ ਦੇ ਘਰਾਂ 'ਚ ਵੀ ਜਾ ਜਾ ਕੇ ਆਇਆ, ਦਿਲ ਨੂੰ ਤੁਹਾਡੇ ਦਹਿਲਾ ਦੇਣ ਵਾਲੇ ਉਹ ਮਾਮਲੇ ਸੀਗੇ। ਉਹਨਾਂ ਸਮੇਂ ਦੇ ਵਿੱਚ ਜੋ ਕੁਝ ਵਾਪਰਿਆ, ਇੱਕ ਮੈਨੂੰ ਯਾਦ ਆ, ਮੈਂ ਤੁਹਾਨੂੰ ਆਹ ਕੱਲ੍ਹ ਵਾਲੀ ਸਾਰੀ ਕਹਾਣੀ ਸੁਣਾਊਂਗਾ ਕਿ ਪਿੱਛੇ ਕੀ ਵਾਪਰਿਆ ਸੀਗਾ, ਜਿਸ ਕੇਸ ਦੇ ਵਿੱਚ ਬੀਤੀ ਕੱਲ੍ਹ police ਵਾਲਿਆਂ ਨੂੰ ਸਜ਼ਾਵਾਂ ਹੋਈਆਂ ਨੇ, ਜਿਹੜੇ ਕਿ ਇੱਕ ਉਹਨਾਂ ਵਿੱਚੋਂ ਆਇਆ ਜਿਹੜਾ ਐਸ ਐਸ ਪੀ ਰਿਟਾਇਰ ਹੋਇਆ, ਪਰ ਉਸ ਵੇਲੇ ਉਹ ਮੌਕੇ 'ਤੇ ਡੀ ਐਸ ਪੀ ਸੀ, ਉਹਦੇ ਸਮੇਤ ਜਿਨ੍ਹਾਂ ਨੂੰ ਸਜ਼ਾਵਾਂ ਹੋਈਆਂ ਨੇ। ਉਸ ਸਮੇਂ ਜਿਹੜੀ ਸਾਰੀ ਕਹਾਣੀ ਹੈ, ਕਿਵੇਂ ਕੀ ਕੁਝ ਵਾਪਰਿਆ, ਉਹ ਮੈਂ ਤੁਹਾਨੂੰ ਦੱਸਦਾ। ਉਸ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਦਾ, ਇੱਕ ਨਾ ਪਿੱਛੇ ਜਿਹੇ ਦੀ ਗੱਲ ਹੈਗੀ ਆ, ਮੇਰਾ ਖਿਆਲ ਹੈ ਕਿ ਚਾਰ ਕੁ ਵਰ੍ਹੇ ਪੁਰਾਣੀ ਗੱਲ ਹੋਣੀ ਹੈ। ਮੈਂ ਇੱਕ ਭੈਣ ਦੇ ਘਰੇ ਜਾ ਕੇ ਆਇਆ, ਉਹਨਾਂ ਨੇ ਦੱਸਿਆ ਉਸ ਵੇਲੇ, ਕਹਿੰਦੇ ਕਿ ਉਨੱਤੀ ਵਰ੍ਹੇ ਪਹਿਲਾਂ ਮੇਰੇ ਘਰ ਵਾਲੇ ਨੂੰ police ਸਾਡੇ ਪਿੰਡੋਂ ਚੁੱਕ ਕੇ ਲੈ ਗਈ ਸੀਗੀ ਔਰ ਪਿੰਡ ਦੇ ਸਾਰੇ ਲੋਕ ਇਕੱਠੇ ਹੋਏ ਸੀਗੇ। ਉਹ ਕਹਿ ਰਹੇ ਸੀਗੇ, ਦੱਸ ਰਹੇ ਸੀਗੇ ਭੈਣ ਹੋਰੀ, ਸਾਰੇ ਪਿੰਡ ਦੇ ਲੋਕਾਂ ਦੀ ਹਾਜ਼ਰੀ ਦੇ ਵਿੱਚ ਕਹਿੰਦੇ ਮੇਰੇ ਘਰ ਵਾਲੇ ਨੂੰ police ਵਾਲੇ ਚੁੱਕ ਕੇ ਲੈ ਗਏ ਸੀਗੇ। ਫੌਜ ਦੀਆਂ ਗੱਡੀਆਂ ਵੀ ਕਹਿੰਦੇ ਨਾਲ ਸੀ ਔਰ ਕੋਈ ਇੱਕ ਅੱਧੀ ਗੱਡੀ ਨਹੀਂ ਸੀ, ਕਿੰਨੀਆਂ ਹੀ ਗੱਡੀਆਂ ਨੇ ਪੂਰੇ ਪਿੰਡ ਨੂੰ ਘੇਰਾ ਪਾਇਆ ਹੋਇਆ ਸੀਗਾ। ਔਰ ਦੇਰ ਰਾਤ ਦੀ ਗੱਲ ਹੈਗੀ ਆ, ਕਹਿੰਦੇ ਮੈਂ ਸ਼ਾਮ ਨੂੰ ਸੰਬੰਧਿਤ ਚੌਂਕੀ ਜਿਹੜੀ ਸੀਗੀ ਉੱਥੇ ਜਾ ਕੇ ਵੀ ਆਈ ਸੀਗੀ ਆਪਣੇ ਸਾਈਕਲ ਦੇ ਉੱਪਰ ਸਵਾਰ ਹੋ ਕੇ, ਬੱਚੇ ਛੋਟੇ ਸੀਗੇ। ਪਰ ਕਹਿੰਦੇ ਉਸ ਵੇਲੇ ਉਹ ਕਹਿੰਦੇ ਕਿ ਨਹੀਂ, ਸਾਡੇ ਕੋਲ ਤੇ ਹੈ ਹੀ ਨਹੀਂ ਆ ਤੁਹਾਡਾ ਘਰ ਵਾਲਾ। ਸਮਾਂ ਬੀਤਦਾ ਗਿਆ, ਕੁਝ ਦਿਨਾਂ ਬਾਅਦ ਕਹਿੰਦੇ ਸਾਡੇ ਪਿੰਡ ਦੇ ਸਰਪੰਚ ਦੇ ਕੋਲ ਸੁਨੇਹਾ ਆਉਂਦਾ ਕਿ ਉਹ ਤੁਹਾਡਾ ਪਤੀ ਭਾਈ ਹੁਣ ਸੰਸਾਰ ਦੇ ਵਿੱਚ ਨਹੀਂ ਰਿਹਾ, ਤੁਸੀਂ ਉਹਦਾ ਭੋਗ ਪਾ ਦਿਓ।
ਬੜੇ ਕਹਿੰਦੇ ਸੋਚ ਕੇ ਵੇਖੋ ਤੁਸੀਂ, ਜਦੋਂ ਆਹ ਗੱਲ ਪਰਿਵਾਰ ਦੇ ਜੀਅ ਨੂੰ ਸੁਣਨ ਨੂੰ ਮਿਲਦੀ ਹੈ, ਇੱਕ ਪਤਨੀ ਨੂੰ ਸੁਣਨ ਨੂੰ ਮਿਲਦੀ ਹੈ ਜਿਹਦੇ ਬੱਚੇ ਕੁੱਛੜ ਵਿੱਚ ਚੁੱਕੇ ਹੋਏ ਆ, ਜਿਹਨਾਂ ਨੂੰ ਬਾਅਦ ਵਿੱਚ ਇਸ ਗੱਲ ਦੀ ਸਮਝ ਆਈ ਹੋਊਗੀ ਵੀ ਸਾਡੇ ਨਾਲ ਇੰਨੇ ਵਰ੍ਹੇ ਪਹਿਲਾਂ ਕੀ ਵਾਪਰਿਆ, ਮੇਰੇ ਬਾਪੂ ਦੇ ਨਾਲ ਕੀ ਵਾਪਰਿਆ ਔਰ ਮੇਰੀ ਮਾਂ ਨੇ ਕਿਵੇਂ ਇੰਨਾ ਲੰਬਾ ਸੰਘਰਸ਼ ਕੀਤਾ ਅਦਾਲਤਾਂ ਦੇ ਵਿੱਚ ਜਾ ਜਾ ਕੇ, ਔਰ ਕਿੰਨੇ ਉਹਨਾਂ ਨੂੰ ਕਦੀ ਲੋਭ ਲਾਲਚ ਦਿੱਤੇ ਗਏ ਔਰ ਕਦੀ ਉਹਨਾਂ ਨੂੰ ਡਰਾਇਆ ਧਮਕਾਇਆ ਗਿਆ। ਉਹ ਭੈਣ ਦੱਸਦੀ ਸੀਗੀ, ਕਹਿੰਦੀ ਕਿ ਮੈਂ ਫਿਰ ਵੀ ਆਪਣੀ ਗੱਲ ਦੇ ਉੱਪਰ ਕਾਇਮ ਰਹੀ, ਮੈਂ ਡਟੀ ਰਹੀ। ਔਰ ਅੱਜ ਕਹਿੰਦੀ ਜਦੋਂ ਉਹਨਾਂ ਨੂੰ ਸਜ਼ਾ ਹੋਣੀ ਸੀਗੀ, ਮੈਂ ਜਿੱਦਣ ਦੀ ਗੱਲ ਦੱਸਣ ਡਿਆ, ਚਾਰ ਕੁ ਸਾਲ ਪੁਰਾਣੀ ਗੱਲ ਹੈ, ਕਹਿੰਦੇ ਕਿ ਜਦੋਂ ਅੱਜ ਸਜ਼ਾ ਹੋਣੀ ਸੀਗੀ ਤਾਂ ਉਸ ਵੇਲੇ ਕਹਿੰਦੇ ਉਹ ਮੁੱਛਾਂ ਨੂੰ ਤਾ ਦੇਣ ਡਏ ਸੀਗੇ ਡੀਐਸਪੀ ਸਾਹਿਬ ਹੋਣੀ ਤੇ ਜਿਹੜੇ ਹੋਰ ਉਹਨਾਂ ਦੇ ਸੰਗੀ ਸਾਥੀ ਸੀਗੇ police ਵਾਲੇ, ਮੁੱਛਾਂ ਨੂੰ ਤਾ ਦੇਣ ਡਏ ਸੀਗੇ। ਭਾਵ ਕਹਿੰਦੇ ਮੈਨੂੰ ਉਹਨਾਂ ਦੇ ਚਿਹਰਿਆਂ ਤੋਂ ਇਹ ਲੱਗਦਾ ਸੀਗਾ ਕਿ ਉਹਨਾਂ ਨੂੰ ਜਿਵੇਂ ਪਹਿਲਾਂ ਹੀ ਪਤਾ ਹੋਵੇ ਕਿ ਅੱਜ ਅਸੀਂ ਇੱਥੋਂ ਘਰ ਨੂੰ ਵਾਪਸ ਜਾਣਾ ਹੀ ਜਾਣਾ ਹੈ, ਅੱਜ ਸਾਨੂੰ ਜੇਲ੍ਹ ਨਹੀਂ ਜਾਣਾ ਪੈਣਾ। ਇੱਦਾਂ ਕਹਿੰਦੇ ਉਹ ਮੇਰੇ ਨਾਲ ਪੇਸ਼ ਆਏ ਜਦੋਂ ਮੈਂ ਆਪਣੀ ਅੱਖਾਂ ਦੇ ਸਾਹਮਣੇ ਵੇਖਿਆ। ਔਰ ਕਹਿੰਦੇ ਮੈਂ ਜਦੋਂ ਮੁੜ ਕੇ ਕੋਰਟ ਦਾ ਫੈਸਲਾ ਆਇਆ, ਉਹਨਾਂ ਨੂੰ ਤਿੰਨ ਸਾਲ ਦੀ ਸਜ਼ਾ ਹੋਈ ਹੈ। ਜਦੋਂ ਤਿੰਨ ਸਾਲ ਦੀ ਸਜ਼ਾ ਹੋਈ ਹੈ, ਉਹ ਜ਼ਮਾਨਤੀ ਹੈ ਪਹਿਲਾਂ ਹੀ ਨਾਲ ਹੀ ਲੈ ਕੇ ਗਏ ਹੋਏ ਸੀਗੇ, ਮੌਕੇ 'ਤੇ ਉਹਨਾਂ ਦੀ ਜ਼ਮਾਨਤ ਹੋ ਗਈ ਹੈ, ਕਿਉਂਕਿ ਆਮ ਕਰਕੇ ਜਦੋਂ ਤਿੰਨ ਸਾਲ ਦੀ ਸਜ਼ਾ ਹੁੰਦੀ ਹੈ, ਜੇ ਜ਼ਮਾਨਤੀ ਹੈ ਤੁਸੀਂ ਨਾਲ ਲੈ ਕੇ ਗਏ ਹੋ ਆ ਤੇ ਮੌਕੇ 'ਤੇ ਜ਼ਮਾਨਤ ਹੋ ਜਾਂਦੀ ਹੈ, ਜੇਲ੍ਹ ਨਹੀਂ ਜਾਣਾ ਪੈਂਦਾ, ਬੰਦਾ ਘਰ ਨੂੰ ਚੱਲ ਜਾਂਦਾ। ਉੱਪਰਲੀ ਅਦਾਲਤ ਦੇ ਵਿੱਚ ਫੇਰ ਕੇਸ ਚੱਲਣ ਲੱਗ ਪੈਂਦਾ ਹੈਗਾ ਜੇ ਉੱਪਰਲੀ ਅਦਾਲਤ ਵਿੱਚ ਤੁਸੀਂ ਲੈ ਕੇ ਜਾਂਦੇ ਹੋ। ਸੋ ਇੱਦਾਂ ਦੀ ਸਿਚੁਏਸ਼ਨ ਹੁੰਦੀ ਹੈ। ਉਹ ਦੱਸ ਰਹੀ ਸੀ ਭੈਣ, ਕਹਿੰਦੀ ਮੈਂ ਆਪਣੇ ਪਿੰਡ, ਮੈਨੂੰ ਲੱਗਦਾ ਵੀ ਧੱਕੇ ਧੌੜੇ ਖਾ ਕੇ ਬੱਸਾਂ ਦੇ ਰਾਹੀਂ ਮੈਂ ਲੇਟ ਪਹੁੰਚੀ ਹੋਣੀ ਹੈ, ਪਰ ਉਹ ਜਿਹੜੇ ਦੋਸ਼ੀ ਸੀਗੇ police ਵਾਲੇ, ਉਹ ਮੇਰੇ ਨਾਲੋਂ ਪਹਿਲਾਂ ਆਪਣੇ ਘਰਾਂ ਦੇ ਵਿੱਚ ਜਾ ਕੇ ਤੇ ਆਪਣੀਆਂ ਰਜਾਈਆਂ ਕੰਬਲਾਂ ਦੇ ਵਿੱਚ ਜਾ ਕੇ ਵੜ ਗਏ ਹੋਣਗੇ। ਸੋ ਇੱਦਾਂ ਦੇ ਹਾਲਾਤ ਸੀਗੇ। ਇਹ ਇੱਕ ਸਟੋਰੀ ਨਹੀਂ ਹੈ, ਬਹੁਤ ਸਾਰੀਆਂ ਕਹਾਣੀਆਂ ਇੱਦਾਂ ਦੀਆਂ ਹੈਗੀਆਂ ਨੇ। ਸੋ ਨਾ ਹੀ ਬਹੁਤ ਸਾਰੀਆਂ ਸੱਚੀਆਂ ਕਹਾਣੀਆਂ ਦੇ ਵਿੱਚੋਂ ਇੱਕ ਆਹ ਵਾਲੀ ਘਟਨਾ ਜਿਹਦੇ ਵਿੱਚ ਬੀਤੀ ਕੱਲ੍ਹ ਸਜ਼ਾਵਾਂ ਹੋਈਆਂ ਨੇ। ਸੱਤ ਜਣਿਆਂ ਨੂੰ police ਨੇ ਉੱਨੀ ਸੌ ਤਰਿਆਨਵੇਂ ਦੇ ਵਿੱਚ fake encounter ਦੇ ਵਿੱਚ ਮਾਰ ਦਿੱਤਾ ਸੀਗਾ। ਮੈਂ ਤੁਹਾਨੂੰ ਸਾਰੀ ਗੱਲਬਾਤ ਦੱਸਦਾ ਵੀ ਸਾਰਾ ਮਾਮਲਾ ਕੀ ਸੀਗਾ ਔਰ ਕਿਵੇਂ ਹੋਇਆ। ਉੱਨੀ ਸੌ ਤਰਿਆਨਵੇਂ ਦੇ ਵਿੱਚ ਤਰਨ ਤਾਰਨ ਦੇ ਰਾਣੀਵਾਲਾ ਪਿੰਡ ਦੇ ਸੱਤ ਨੌਜਵਾਨ, ਜਿਨ੍ਹਾਂ ਦੇ ਨਾਮ ਸ਼ਿੰਦਰ ਸਿੰਘ ਜਿਹੜਾ ਕਿ ਐਸ ਪੀ ਓ ਹੈ, ਔਰ ਸੁਖਦੇਵ ਸਿੰਘ ਐਸ ਪੀ ਓ, ਦੇਸਾ ਸਿੰਘ ਐਸ ਪੀ ਓ, ਬਲਕਾਰ ਸਿੰਘ, ਸਰਬਜੀਤ ਸਿੰਘ, ਹਰਵਿੰਦਰ ਸਿੰਘ ਅਤੇ ਮੰਗਲ ਸਿੰਘ। ਇਹ ਜਿਹੜੇ ਸੱਤ ਨੌਜਵਾਨ ਸੀਗੇ ਉੱਨੀ ਸੌ ਤਰਿਆਨਵੇਂ ਦੇ ਵਿੱਚ ਇਹਨਾਂ ਨੂੰ ਅਗਵਾ ਕੀਤਾ ਗਿਆ। ਉਸ ਤੋਂ ਬਾਅਦ ਇਹਨਾਂ ਨੂੰ ਬੇਇੰਤਹਾ ਤਸੀਹੇ ਦਿੱਤੇ ਗਏ। ਇਹ ਗੱਲਾਂ ਮੈਂ ਆਪਣੇ ਕੋਲੋਂ ਨਹੀਂ ਕਰ ਰਿਹਾ, ਇਹ ਕੋਰਟ ਦੇ ਵਿੱਚ ਜਿਹੜੀ ਕੋਰਟ ਦੀ ਜੱਜਮੈਂਟ ਵਾ, ਜਿਹੜੀ ਅਦਾਲਤ ਦੇ ਵਿੱਚ ਜੱਜ ਸਾਹਿਬ ਨੇ ਜੋ ਉਹਨਾਂ ਨੂੰ ਜਿਹੜੀ ਸਜ਼ਾ ਸੁਣਾਈ ਹੈ ਦੋਸ਼ੀਆਂ ਨੂੰ, ਉਹਦੇ ਵਿੱਚ ਜੋ ਕੁਝ ਲਿਖਿਆ ਹੋਇਆ ਕਿ ਉਹਨਾਂ ਨੂੰ ਬਕਾਇਦਾ ਤਸੀਹੇ ਦਿੱਤੇ ਗਏ ਤੇ ਬਾਰਾਂ ਜੁਲਾਈ ਅਤੇ ਅਠਾਈ ਜੁਲਾਈ ਤੱਕ ਇਹਨਾਂ ਨੂੰ ਸਾਰੇ ਜਣਿਆਂ ਨੂੰ ਜਾਲੀ ਫੇਕ ਐਨਕਾਊਂਟਰਾਂ ਦੇ ਵਿੱਚ ਮਾਰ ਮੁਕਾ ਦਿੱਤਾ ਗਿਆ। ਔਰ ਜਿਹੜੀ ਲੰਘੀ ਇੱਕ ਤਰੀਕ ਹੈਗੀ ਆ, ਭਾਵ ਕਿ ਇੱਕ ਅਗਸਤ, ਇੱਕ ਅਗਸਤ ਨੂੰ ਇਹ ਸਾਰੇ ਜਣੇ ਦੋਸ਼ੀ ਕਰਾਰ ਦਿੱਤੇ ਗਏ ਸੀਗੇ ਔਰ ਚਾਰ ਅਗਸਤ ਭਾਵ ਕਿ ਬੀਤੀ ਕੱਲ੍ਹ ਨੂੰ ਸਜ਼ਾ ਦਾ ਐਲਾਨ ਹੋਇਆ। ਮੋਹਾਲੀ ਦੀ cbi ਦੀ ਵਿਸ਼ੇਸ਼ ਅਦਾਲਤ ਦੇ ਵਿੱਚ ਜੱਜ ਬਲਜਿੰਦਰ ਸਿੰਘ ਸਰਾਂ ਜਿਨ੍ਹਾਂ ਨੇ ਇਹ ਸਜ਼ਾਵਾਂ ਸੁਣਾਈਆਂ ਨੇ। ਦੋਸ਼ੀ ਕੌਣ ਸੀਗੇ ਮੈਂ ਤੁਹਾਨੂੰ ਉਹ ਸਾਰੇ ਦੱਸ ਦਿੰਦਾ, ਉਹਨਾਂ ਦੇ ਰੈਂਕ ਵੀ ਤੁਹਾਨੂੰ ਦੱਸ ਦਿੰਦਾ।
ਨੰਬਰ ਇੱਕ ਦੇ ਉੱਪਰ ਹੈਗੇ ਜੀ bhupinderjit singh, ਇਕਾਹਠ ਸਾਲ ਦੀ ਉਮਰ ਆ ਜੀ ਇਸ ਵੇਲੇ, ਔਰ ਉਸ ਵੇਲੇ ਜਦੋਂ ਮੌਕੇ ਵਾਰਦਾਤ, ਜਦੋਂ ਉਹਨਾਂ ਨੂੰ fake encounter 'ਚ ਮਾਰਿਆ ਗਿਆ ਸੱਤ ਨੌਜਵਾਨਾਂ ਨੂੰ, ਉਸ ਵੇਲੇ ਉਹ ਡੀਐਸਪੀ ਸੀ, ਜਿਹੜੇ ਕਿ ਬਾਅਦ ਦੇ ਵਿੱਚ ਐਸਐਸਪੀ ਰਿਟਾਇਰ ਹੁੰਦੇ ਆ। ਉਮਰ ਕੈਦ ਦੀ ਸਜ਼ਾ ਹੋਈ ਹੈ ਔਰ ਨਾਲ ਤਿੰਨ ਲੱਖ ਤੇ ਪੰਜਾਹ ਹਜ਼ਾਰ ਰੁਪਈਏ ਜੁਰਮਾਨਾ ਕੀਤਾ ਗਿਆ। ਦੂਸਰਾ ਦੋਸ਼ੀ ਜਿਹਨੂੰ ਸਜ਼ਾ ਹੋਈ ਹੈ ਦਵਿੰਦਰ ਸਿੰਘ, ਅਠਵੰਜਾ ਸਾਲ ਦੀ ਉਮਰ ਹੈ। ਉਸ ਵੇਲੇ ਮੌਕੇ ਤੇ ਜਦੋਂ ਇਹ ਘਟਨਾ ਹੋਈ ਹੈ ਉਸ ਵੇਲੇ ਉਹ ਏਐਸਆਈ ਸੀ ਔਰ ਬਾਅਦ ਵਿੱਚ ਉਹ ਰਿਟਾਇਰ ਹੁੰਦੇ ਆ ਡੀਐਸਪੀ। ਆ ਮੈਂ ਤੁਹਾਨੂੰ ਰੈਂਕ ਤਾਂ ਦੱਸਣ ਡਿਆ ਹੈਗਾ ਕਿ ਜਿਹੜਾ ਡੀਐਸਪੀ ਸੀਗਾ fake encounter ਕੀਤੇ ਆ ਜੀ, ਤੁਸੀਂ ਸੋਚ ਕੇ ਵੇਖੋ, ਔਰ ਉਸ ਵੇਲੇ ਦੀ ਹਕੂਮਤ ਨੇ ਉਹਨਾਂ ਨੂੰ, ਉਸ ਵੇਲੇ ਦੇ ਪ੍ਰਸ਼ਾਸਨ ਨੇ, ਉਸ ਵੇਲੇ ਦੇ ਸਾਰੇ ਸਿਸਟਮ ਨੇ ਉਹਨਾਂ ਨੂੰ ਤਰੱਕੀਆਂ ਦੇ ਕੇ ਨਿਵਾਜਿਆ। ਡੀਐਸਪੀ ਡੀਐਸਪੀ ਹੀ ਨਹੀਂ ਰਿਹਾ, ਡੀਐਸਪੀ ਤੋਂ ਬਾਅਦ ਐਸਪੀ ਬਣਿਆ ਹੋਊਗਾ, ਐਸਪੀ ਤੋਂ ਬਾਅਦ ਫਿਰ ਉਹ ਐਸਐਸਪੀ ਰੈਂਕ ਤੱਕ ਵੀ ਜਾ ਪਹੁੰਚਦੇ ਆ। ਇਹ ਉਸ ਵੇਲੇ ਦੇ ਸਿਸਟਮ ਦਾ ਇੱਕ ਕੌੜਾ ਸੱਚ ਆ ਜੀ, ਔਰ ਇੱਥੇ ਅਦਾਲਤ ਦੇ ਵਿੱਚ ਅੱਜ ਸਾਰਾ ਕੁਝ ਸਾਹਮਣੇ ਆ ਗਿਆ। ਔਰ ਇੱਦਾਂ ਹੀ ਏਐਸਆਈ ਜਿਹੜਾ ਸੀਗਾ fake encounter ਕੀਤੇ ਆ, ਉਸ ਤੋਂ ਬਾਅਦ fake encounter ਕੀਤੇ ਆ, ਅਦਾਲਤ 'ਚ ਸਾਬਤ ਹੋ ਗਏ ਔਰ ਉਹ ਏਐਸਆਈ ਸੀ ਤੇ ਉਹ ਰਿਟਾਇਰ ਹੋਇਆ ਡੀਐਸਪੀ, ਭਾਵ ਕਿ ਤਰੱਕੀ ਦੇ ਦਿੱਤੀ ਗਈ ਸੀਗੀ। ਉਮਰ ਕੈਦ ਦੀ ਸਜ਼ਾ ਹੋਈ ਹੈ ਔਰ ਸਾਢੇ ਤਿੰਨ ਲੱਖ ਰੁਪਏ ਦਾ ਜੁਰਮਾਨਾ ਹੋਇਆ। ਤੀਸਰਾ ਦੋਸ਼ੀ ਹੈ ਜੀ ਜਿਹਨੂੰ ਸਜ਼ਾ ਹੋਈ ਹੈ, ਬਹੱਤਰ ਸਾਲ ਦੀ ਉਮਰ ਹੈ, ਉਸ ਵੇਲੇ ਉਹ ਏਐਸਆਈ ਸੀ, ਰਿਟਾਇਰਡ ਇੰਸਪੈਕਟਰ ਹੈ, ਜਿਹੜਾ ਕਿ ਇੰਸਪੈਕਟਰ ਹੋ ਕੇ ਰਿਟਾਇਰ ਹੋਇਆ, ਤਰੱਕੀ ਮਿਲੀ ਫਿਰ ਵੀ ਉਮਰ ਕੈਦ ਦੀ ਸਜ਼ਾ ਹੋਈ ਹੈ ਔਰ ਸਾਢੇ ਤਿੰਨ ਲੱਖ ਰੁਪਏ ਦਾ ਜੁਰਮਾਨਾ ਹੋਇਆ। ਤੀਸਰਾ ਦੋਸ਼ੀ ਸੂਬਾ ਸਿੰਘ, ਤਿਰਾਸੀ ਸਾਲ ਦੀ ਉਮਰ ਹੈ, ਤਤਕਾਲੀ ਇੰਸਪੈਕਟਰ। ਉਸ ਵੇਲੇ ਜਦੋਂ ਘਟਨਾਕ੍ਰਮ ਇਹ ਸਾਰਾ ਵਾਪਰਿਆ, ਜਦੋਂ fake encounter ਕੀਤੇ ਗਏ, ਉਸ ਵੇਲੇ ਉਹ ਇੰਸਪੈਕਟਰ ਸੀ, ਬਾਅਦ ਦੇ ਵਿੱਚ ਉਹ ਰਿਟਾਇਰ ਇੰਸਪੈਕਟਰ, ਜਦੋਂ ਰਿਟਾਇਰ ਹੋਇਆ ਤੇ ਉਹ ਇੰਸਪੈਕਟਰ ਹੀ ਰਿਹਾ। ਵਾਹਿਗੁਰੂ ਜਾਣੇ, ਹੋ ਸਕਦਾ ਤੜਫਦਾ ਹੋਵੇ ਅਗਲਾ ਵੀ ਕਿ ਮੈਨੂੰ ਜ਼ਿਆਦਾ ਤਰੱਕੀ ਕਿਉਂ ਨਹੀਂ ਮਿਲ ਸਕੀ ਜਿੱਦਾਂ ਬਾਕੀਆਂ ਨੂੰ ਮਿਲੀ ਹੈ। ਖੈਰ, ਉਮਰ ਕੈਦ ਦੀ ਸਜ਼ਾ ਹੋਈ ਹੈ ਸੂਬਾ ਸਿੰਘ ਨੂੰ ਔਰ ਤਿੰਨ ਲੱਖ ਤੇ ਪੰਜਾਹ ਹਜ਼ਾਰ ਰੁਪਏ ਦਾ ਜੁਰਮਾਨਾ ਹੋਇਆ। ਅਗਲਾ ਹੈਗਾ ਜੀ ਰਘਬੀਰ ਸਿੰਘ, ਤਰੇਹਠ ਸਾਲ ਦੀ ਉਮਰ ਹੈ ਜੀ ਇਸ ਵੇਲੇ, ਤਤਕਾਲੀ ਉਸ ਵੇਲੇ ਜਦੋਂ ਘਟਨਾਕ੍ਰਮ ਹੋਇਆ ਉਸ ਵੇਲੇ ਏਐਸਆਈ ਸੀ, ਰਿਟਾਇਰ ਸਬ ਇੰਸਪੈਕਟਰ, ਥੋੜ੍ਹੀ ਜਿਹੀ ਤਰੱਕੀ ਹੋਈ ਹੈ ਜੀ ਔਰ ਉਮਰ ਕੈਦ ਦੀ ਸਜ਼ਾ ਹੋਈ ਹੈ ਤੇ ਸਾਢੇ ਤਿੰਨ ਲੱਖ ਰੁਪਏ ਦਾ ਜੁਰਮਾਨਾ ਹੋਇਆ ਜੀ। ਇਹ ਪੰਜ ਜਣੇ ਹੈਗੇ ਜੀ ਜਿਨ੍ਹਾਂ ਨੂੰ ਇਸ ਕੇਸ ਦੇ ਵਿੱਚ ਸਜ਼ਾਵਾਂ ਹੋਈਆਂ ਨੇ। ਆਈਪੀਸੀ ਦੀਆਂ ਧਾਰਾਵਾਂ ਇੱਕ ਸੌ ਵੀਹ ਬੀ, ਜਿਹਨੂੰ ਕਿਹਾ ਜਾਂਦਾ ਹੈਗਾ ਕਿ ਅਪਰਾਧਿਕ ਸਾਜ਼ਿਸ਼, ਅਪਰਾਧ ਕਰਨ ਦੇ ਵਾਸਤੇ ਸਾਜ਼ਿਸ਼ ਘੜੀ ਗਈ, ਇੱਕ ਸੌ ਵੀਹ ਧਾਰਾ ਲੱਗਦੀ ਹੈ, ਔਰ ਤਿੰਨ ਸੌ ਦੋ ਕਤਲ ਕੀਤਾ ਗਿਆ, ਮਰਡਰ ਕੀਤਾ ਗਿਆ, ਤਿੰਨ ਸੌ ਦੋ ਧਾਰਾ ਉਹ ਹੁੰਦੀ ਹੈ। ਦੋ ਸੌ ਇੱਕ ਧਾਰਾ ਵੀ ਲੱਗੀ ਸੀਗੀ ਇਹਨਾਂ ਦੇ ਉੱਪਰ, ਉਹ ਹੁੰਦੀ ਹੈ ਸਬੂਤ ਮਿਟਾਉਣੇ, ਵੀ ਪਹਿਲਾਂ ਅਗਵਾ ਕੀਤਾ ਗਿਆ, ਫਿਰ ਉਹਨਾਂ ਨੂੰ ਮਾਰਨ ਦੀ ਸਾਜ਼ਿਸ਼ ਘੜੀ ਗਈ, ਫਿਰ ਉਹਨਾਂ ਦਾ ਕਤਲ ਕਰ ਦਿੱਤਾ ਗਿਆ, ਉਸ ਤੋਂ ਬਾਅਦ ਫਿਰ ਸਬੂਤ ਮਿਟਾਉਣ ਦੀ ਕੋਸ਼ਿਸ਼ ਕੀਤੀ ਗਈ ਔਰ ਇਹਨਾਂ ਨੇ ਆਪਣੇ ਵੱਲੋਂ ਸਬੂਤ ਮਿਟਾ ਦਿੱਤੇ ਸੀਗੇ, ਪਰ ਬਾਅਦ ਚ ਕੋਰਟ 'ਚ ਸਾਰਾ ਕੁਝ ਸਾਬਤ ਹੋ ਗਿਆ, ਸੱਚ ਉਘੜ ਕੇ ਸਾਹਮਣੇ ਆ ਹੀ ਗਿਆ। ਦੋ ਸੌ ਇੱਕ ਧਾਰਾ ਹੁੰਦੀ ਹੈ।
ਅਤੇ ਇੱਕ ਹੋਰ ਧਾਰਾ ਸੀਗੀ ਦੋ ਸੌ ਅਠਾਰਾਂ, ਉਹ ਹੁੰਦੀ ਹੈ ਗਲਤ ਰਿਕਾਰਡ ਬਣਾਉਣਾ, ਵੀ ਸਾਰੀ ਕਹਾਣੀ ਜਿਹੜੀ ਆ ਉਹਨੂੰ ਸੱਚ ਸਾਬਤ ਕਰਨ ਦੇ ਵਾਸਤੇ ਉਹਨਾਂ ਨੇ ਇੱਕ ਰਿਕਾਰਡ ਬਣਾਇਆ ਜਮਾਂ ਹੀ ਗਲਤ, ਪਰ ਉਹ ਜਿਹੜਾ ਗਲਤ ਸੀਗਾ ਉਹ ਕੋਰਟ ਦੇ ਵਿੱਚ ਸਾਬਤ ਹੋ ਗਿਆ। ਔਰ ਜੁਰਮਾਨਾ ਜਿਹੜਾ ਹੋਇਆ ਹੈਗਾ ਹਰੇਕ ਦੋਸ਼ੀ ਦੇ ਉੱਪਰ ਸਾਢੇ ਤਿੰਨ ਲੱਖ ਰੁਪਏ ਦਾ ਜੁਰਮਾਨਾ ਹਰੇਕ ਨੂੰ ਲੱਗਾ ਹੈਗਾ। ਸਾਢੇ ਤਿੰਨ ਨੂੰ ਹੁਣ ਤੁਸੀਂ ਗੁਣਾ ਕਰ ਲਓ ਪੰਜ ਦੇ ਨਾਲ, ਸੋ ਇੰਨੀ ਜਿਹੜੀ ਰਕਮ ਹੈਗੀ ਆ ਉਹ ਪੀੜਤ ਪਰਿਵਾਰਾਂ ਨੂੰ ਮੁਆਵਜ਼ੇ ਦੇ ਵਜੋਂ ਮਿਲੂਗੀ। ਔਰ ਜਿਹੜੇ ਹੋਰ ਦੋਸ਼ੀ ਸੀਗੇ ਇਸ ਕੇਸ ਦੇ ਵਿੱਚ, ਪੰਜਾਂ ਨੂੰ ਤਾਂ ਸਜ਼ਾ ਹੋ ਗਈ ਹੈ, ਔਰ ਜਿਹੜੇ ਪੰਜ ਹੋਰ ਸੀਗੇ ਉਹਨਾਂ ਦੇ ਵਿੱਚੋਂ ਮੈਂ ਨਾਂ ਵੀ ਦੱਸ ਦਿੰਦਾ ਤੁਹਾਨੂੰ, ਉਹਨਾਂ ਦੀ ਇਸ ਚੱਲਦੇ ਕੇਸ ਦੇ ਦੌਰਾਨ ਮੌਤ ਹੋ ਗਈ ਹੈ। ਹੁਣ ਉੱਨੀ ਸੌ ਤਰਿਆਨਵੇਂ ਦਾ ਵਾਕਿਆ ਹੈਗਾ ਤੇ ਤੁਸੀਂ ਹਿਸਾਬ ਲਾ ਲਓ ਭਈ ਤਰਿਆਨਵੇਂ ਤੋਂ ਬਾਅਦ ਸੱਤ ਵਰੇ ਉਹ ਲਾ ਲਓ ਤੇ ਦੋ ਹਜ਼ਾਰ ਪੱਚੀ ਚੱਲਦਾ ਪਿਆ ਜੀ, ਪੱਚੀ ਤੇ ਸੱਤ ਲਾ ਲਓ, ਬੱਤੀ ਵਰੇ ਬੀਤ ਜਾਂਦੇ ਆ ਜੀ। ਬੱਤੀ ਵਰਿਆਂ ਦੇ ਬਾਅਦ ਆਹ ਫੈਸਲਾ ਆਇਆ। ਇੱਕ ਆਪਾਂ ਨਾ ਕਹਾਵਤ ਅਕਸਰ ਹੀ ਬੋਲਦੇ ਆ, ਸੁਣਦੇ ਵੀ ਹੈਗੇ ਆ, ਪੜ੍ਹਦੇ ਵੀ ਹੈਗੇ ਆ, ਆਪਾਂ ਸੁਣਾਉਂਦੇ ਵੀ ਹੈਗੇ ਕਈ ਵਾਰ ਅੰਗਰੇਜ਼ੀ ਦੇ ਵਿੱਚ ਆਓ, ਪੰਜਾਬੀ ਦੇ ਵਿੱਚ ਉਹਨੂੰ ਕੁਛ ਇੱਦਾਂ ਕਿਹਾ ਜਾਂਦਾ ਹੈਗਾ ਕਿ ਜੇ ਇਨਸਾਫ ਦੇਰੀ ਦੇ ਨਾਲ ਮਿਲਦਾ ਤਾਂ ਉਹਨੂੰ ਫਿਰ ਇਨਸਾਫ ਨਹੀਂ ਕਿਹਾ ਜਾਂਦਾ। ਪਰ ਇੱਥੇ ਜਿਹੜੇ ਮੁਲਕ ਦੇ ਵਿੱਚ ਆਪਾਂ ਹੈਗੇ ਆ, ਇੱਥੇ ਬੈਠ ਕੇ ਆਪਾਂ ਇਹ ਵੀ ਗੱਲ ਕਹਿ ਦਿੰਦੇ ਹੈਗੇ ਆ, ਇਸ ਤੋਂ ਅਸੀਂ ਕਹਿੰਦੇ ਵੀ ਚਲੋ ਦੇਰ ਨਾਲ ਹੀ ਸਹੀ, ਪਰ ਕਰੂਪ ਚਿਹਰਾ ਤਾਂ ਨਸ਼ਰ ਹੋਇਆ ਹੀ ਆ ਨਾ ਜੀ, ਦੇਰ ਨਾਲ ਹੀ ਸਹੀ। ਹਾਲਾਂਕਿ ਪਰਿਵਾਰਾਂ ਦੇ ਨਾਲ ਜਦੋਂ ਤੁਸੀਂ ਗੱਲ ਕਰੋਗੇ ਤਾਂ ਪਰਿਵਾਰ ਦੱਸਦੇ ਆ, ਕਹਿੰਦੇ ਕਿ ਬੱਤੀ ਵਰੇ ਥੋੜ੍ਹੇ ਨਹੀਂ ਹੁੰਦੇ ਹੈਗੇ, ਬੱਤੀ ਵਰਿਆਂ ਬਾਅਦ। ਹੁਣ ਦੂਸਰੇ ਪਾਸੇ ਮੈਂ ਥੋੜ੍ਹਾ ਜਿਹਾ ਕੰਪੈਰੀਜ਼ਨ ਵੀ ਕਰਨਾ ਚਾਹੂੰਗਾ, ਫਿਰ ਮੈਂ ਤੁਹਾਨੂੰ ਦੱਸ ਦਿੰਦਾ ਕਿ ਜਿਹੜੇ ਹੋਰ ਦੋਸ਼ੀ ਸੀਗੇ ਪੰਜ ਜਣੇ, ਉਹ ਆਪਣੀ ਮੌਤੇ ਮਰ ਗਏ, ਉਹਨਾਂ ਨੂੰ ਅਦਾਲਤ ਦੇ ਵੱਲੋਂ ਸਜ਼ਾ ਨਹੀਂ ਮਿਲ ਸਕੀ, ਉਹ ਆਪਣੀ ਮੌਤੇ ਹੀ ਮਰ ਗਏ। ਹੁਣ ਜਿਹੜੀ ਗੱਲ ਹੈਗੀ ਆਪਾਂ ਕਹਿੰਦੇ ਆ ਬਈ ਜਸਟਿਸ, ਜਿਹੜਾ ਨਿਆਂ ਹੈਗਾ ਉਹ ਦੇਰੀ ਦੇ ਨਾਲ। ਹੁਣ ਤੁਸੀਂ ਦੂਸਰੇ ਪਾਸੇ ਦੇਖੋ, ਜਿਹੜਾ ਉਹ ਸੰਘਰਸ਼ ਉਸ ਵੇਲੇ ਚੱਲਿਆ, ਜਿਹੜਾ ਉਹ ਦੌਰ ਸੀਗਾ, ਕਿਸੇ ਵਾਸਤੇ ਚਿੱਟਾ ਸੀਗਾ, ਕਿਸੇ ਵਾਸਤੇ ਕਾਲਾ ਸੀਗਾ ਉਹ ਦੌਰ, ਪਰ ਉਸ ਵੇਲੇ ਜਿਹੜੇ ਸਿੱਖ ਸੀਗੇ, ਜਿਨ੍ਹਾਂ ਨੂੰ ਖਾੜਕੂ ਸਿੰਘ ਕਿਹਾ ਜਾਂਦਾ ਸੀਗਾ, ਜਿਹੜੀਆਂ ਵਾਰਦਾਤਾਂ ਇਹਨਾਂ ਦੇ ਮੁਤਾਬਕ ਵੀ ਉਹਨਾਂ ਨੇ ਕੀਤੀਆਂ, ਇਹਨਾਂ ਦੇ ਹਿਸਾਬ ਦੇ ਨਾਲ ਉਹਨਾਂ ਨੇ ਕ੍ਰਾਈਮ ਕੀਤੇ ਇੱਥੋਂ ਦੇ ਸਿਸਟਮ ਦੇ ਮੁਤਾਬਕ, ਇੱਥੋਂ ਦੀ police ਦੇ ਮੁਤਾਬਕ, ਭਲਾ ਦੱਸੋ ਵੀ ਉਹਨਾਂ ਨੂੰ ਬੱਤੀ ਬੱਤੀ ਵਰੇ ਲੱਗੇ ਆ। ਇਸ ਤੋਂ ਇਲਾਵਾ ਹੋਰ ਜਿਹੜੇ ਗੁਰੂ ਪਿਆਰੇ ਸਿੰਘ ਸੀਗੇ, ਕਈਆਂ ਨੂੰ ਤੇ ਕੁਝ ਕੁ ਮਹੀਨਿਆਂ ਬਾਅਦ ਹੀ ਫਾਂਸੀਆਂ ਦੇ ਉੱਪਰ ਲਟਕਾ ਕੇ ਵੀ ਉਹਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ। ਸੋ ਇਸ ਤਰੀਕੇ ਦਾ ਸਾਰਾ ਇਹ ਕੰਪੈਰੀਜ਼ਨ ਵੀ ਥੋੜ੍ਹਾ ਜਿਹਾ ਜ਼ਰੂਰ ਕੀਤੇ ਜਾਣ ਦੀ ਜ਼ਰੂਰਤ ਹੈ। ਜੇ ਅਦਾਲਤਾਂ ਹੈਗੀਆਂ ਨੇ, ਜੇ ਇੱਥੋਂ ਦਾ ਸਿਸਟਮ ਹੈਗਾ, ਫਿਰ ਉਹ ਬਰਾਬਰ ਹੋਣਾ ਚਾਹੀਦਾ। ਫਿਰ ਉਹ ਇਹ ਸਿਸਟਮ ਇਹ ਕਿਉਂ ਦੇਖਦਾ ਹੈਗਾ ਕਿ ਇਹ ਕਿਹੜੇ ਧਰਮ ਨਾਲ ਸੰਬੰਧਿਤ ਹੈ, ਇਹ ਲੋਕ ਕੌਣ ਹੈਗੇ ਨੇ, ਇਹਨੇ ਕਿਹੜੇ ਰੰਗ ਦੇ ਕੱਪੜੇ ਪਾਏ ਹੋਏ ਹੈ, ਇਹਨੇ ਨੀਲੇ ਰੰਗ ਦਾ ਬਾਣਾ ਪਾਇਆ ਹੋਇਆ ਜਾਂ ਇਹਨੇ ਖਾਕੀ ਰੰਗ ਦੀ ਵਰਦੀ ਪਹਿਨੀ ਹੋਈ ਹੈ। ਸੋ ਉੱਥੇ ਫਿਰ ਇੱਦਾਂ ਨਹੀਂ ਨਾ ਹੋਣਾ ਚਾਹੀਦਾ, ਉੱਥੇ ਫਿਰ ਬਰਾਬਰਤਾ ਹੋਣੀ ਚਾਹੀਦੀ ਹੈ। ਪਰ ਜਦੋਂ ਆ ਫੈਸਲੇ ਆਉਂਦੇ ਆ ਬੱਤੀ ਬੱਤੀ ਵਰਿਆਂ ਬਾਅਦ, ਤਾਂ ਫਿਰ ਆਮ ਲੋਕ ਜਿਹੜੇ ਨੇ ਉਹ ਇੱਦਾਂ ਕਿਉਂ ਨਾ ਸੋਚਣ ਕਿ ਪੱਖਪਾਤ ਹੁੰਦਾ ਹੈਗਾ ਇੱਥੇ। ਫਿਰ ਉਹ ਲੋਕ ਕਿਉਂ ਨਾ ਕਹਿਣ ਕਿ ਜਿਹੜੀ ਉਹ ਅਦਾਲਤ ਦੀ ਦੇਵੀ ਆ ਜਿਹੜੀ ਵੀ ਉਹਨੇ ਪੱਟੀ ਬੱਧੀ ਹੋਈ ਅੱਖਾਂ ਦੇ ਉੱਪਰ, ਪਰ ਉਹ ਇੱਕ ਅੱਖ ਚੱਕ ਕੇ ਮਾੜਾ ਜਿਹਾ ਮੈਨੂੰ ਲੱਗਦਾ ਕਿ ਦੇਖ ਵੀ ਲੈਂਦੀ ਹੋਊਗੀ ਵੀ ਮੂਹਰੇ ਕੌਣ ਹੈਗਾ ਆ।
ਕਿਹਨੂੰ ਮੈਂ ਸਜ਼ਾ ਸੁਣਾਉਣੀ ਹੈ ਤੇ ਕਿਹਦੇ ਬਾਰੇ ਮੈਂ ਪੱਟੀ ਬੰਨ੍ਹ ਕੇ ਰੱਖਣੀ ਹੈ। ਸੋ ਇੱਦਾਂ ਕਰਕੇ ਹੈਗਾ ਆ ਜਾ ਕੇ ਜੋ ਵੀ ਹੈਗਾ, ਭਾਵੇਂ ਬੱਤੀ ਵਰ੍ਹਿਆਂ ਬਾਅਦ ਹੀ ਸਹੀ, ਭਾਵੇਂ ਪੈਂਤੀ ਵਰ੍ਹਿਆਂ ਬਾਅਦ ਹੀ ਸਹੀ, ਘੱਟੋ ਘੱਟ ਇਸ ਗੱਲ ਦਾ ਪਤਾ ਤੇ ਲੱਗ ਗਿਆ ਨਾ, ਜਿਹੜੀ ਗੱਲ ਕਹੀ ਜਾਂਦੀ ਹੁੰਦੀ ਸੀ ਕਿ ਉਹਨਾਂ ਸਮਿਆਂ ਦੇ ਦੌਰਾਨ police ਵਾਲਿਆਂ ਨੇ ਬਹੁਤ ਸਾਰੇ ਧੱਕੇ ਕੀਤੇ ਆ ਔਰ ਬਹੁਤ ਸਾਰੇ ਕੇਸਾਂ ਦੇ ਵਿੱਚ ਇਹ ਸਜ਼ਾਵਾਂ ਹੋਈਆਂ ਨੇ। ਆਹ ਥੋੜ੍ਹੇ ਦਿਨ ਪਹਿਲਾਂ ਦੀ ਤਾਂ ਗੱਲ ਹੈਗੀ ਆ, ਆਹ ਮੇਰਾ ਖਿਆਲ ਕੁਛ ਕੁ ਦਿਨ ਪਹਿਲਾਂ ਦੀ ਗੱਲ ਹੀ ਆ, ਪਿਛਲੇ ਮਹੀਨੇ ਦੇ ਅਖੀਰਲੇ ਦਿਨਾਂ ਦੇ ਵਿੱਚ ਉੱਦਣ ਵੀ ਸਜ਼ਾਵਾਂ ਹੋਈਆਂ ਨੇ। police ਵਾਲਿਆਂ ਨੇ police ਵਾਲੇ ਹੀ ਮਾਰ ਦਿੱਤੇ ਸੀਗੇ। ਸੋਚ ਕੇ ਵੇਖੋ, police ਵਾਲਿਆਂ ਨੇ police ਵਾਲਿਆਂ ਨੂੰ ਹੀ Fake encounter ਦੇ ਵਿੱਚ ਮਾਰ ਦਿੱਤਾ ਸੀਗਾ। ਇੱਥੇ ਆਪਣੇ ਮੋਢਿਆਂ ਦੇ ਉੱਪਰ ਸਟਾਰ ਤੇ ਲਵਾ ਲਿਆ। ਚਲੋ ਜਵਾਨੀ ਦਾ ਸਮਾਂ ਵੀ ਲੰਘ ਗਿਆ, ਜਿਹੜੇ ਰੁਤਬੇ ਸੀਗੇ, ਜਿਹੜੇ ਉਹ ਅਹੁਦੇ ਸੀਗੇ, ਜਿਹੜੀਆਂ ਉਸ ਤੋਂ ਬਾਅਦ ਪੈਨਸ਼ਨਾਂ ਮਿਲੀਆਂ, ਤਰੱਕੀਆਂ, ਸਾਰਾ ਕੁਝ ਉਹ ਵੀ ਸਾਰਾ ਕੁਝ ਭੋਗ ਲਿਆ। ਪਰ ਹੁਣ ਢਲਦੀ ਉਮਰੇ ਜੇਲ੍ਹਾਂ ਦੀਆਂ ਚਾਰ ਦੀਵਾਰੀਆਂ ਦੇ ਅੰਦਰ ਜਦੋਂ ਜਾਣਾ ਪੈਂਦਾ ਹੈਗਾ, ਤੇ ਮੈਨੂੰ ਯਾਦ ਆ ਪਿੱਛੇ ਜਿਹੇ ਨਾ ਇੱਕ ਡੀਐਸਪੀ ਸਾਹਿਬ ਨੂੰ ਸਜ਼ਾ ਹੋਈ ਹੈ ਇੱਦਾਂ ਹੀ ਕਿਸੇ ਕੇਸ ਦੇ ਵਿੱਚ। ਪੱਤਰਕਾਰ ਸਾਡੇ ਮਹਿਕਮੇ ਵਾਲਾ ਉਹ ਉਹਨਾਂ ਨੂੰ ਸਵਾਲ ਕਰਦਾ, ਉਹ ਕਹਿੰਦਾ ਡੀਐਸਪੀ ਸਾਹਿਬ ਕਿਵੇਂ ਮਹਿਸੂਸ ਹੁੰਦਾ ਵੀ, ਕਹਿੰਦਾ ਤੁਸੀਂ ਇੰਨੇ ਸਮੇਂ ਪਹਿਲਾਂ ਕੀਤਾ ਸੀਗਾ, ਅਦਾਲਤ ਦਾ ਜੋ ਫੈਸਲਾ ਆਇਆ ਕੀ ਕਹਿਣਾ ਚਾਹੁੰਦੇ ਹੋ? ਹੁਣ ਉਸ ਡੀਐਸਪੀ ਨੇ ਖਿਝੇ ਕਲਪੇ ਨੇ ਇਹ ਗੱਲ ਆਖੀ ਸੀ, ਉਸ ਵੇਲੇ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੋਈ ਸੀਗੀ। ਉਹ ਕਹਿ ਰਿਹਾ ਸੀਗਾ ਅੱਗੋਂ ਡੀਐਸਪੀ ਸਾਹਿਬ, ਉਹ ਕਹਿੰਦੇ ਕਿ ਮੈਂ ਜੋ ਕੀਤਾ ਅਸੀਂ ਠੀਕ ਆ, ਅਸੀਂ ਕੁਛ ਗਲਤ ਨਹੀਂ ਹੈਗੇ, ਉਹਨਾਂ ਨੂੰ ਪੁੱਛੋ ਜਾ ਕੇ, ਉਹਨਾਂ ਨੂੰ ਪੁੱਛੋ ਜਾ ਕੇ। ਕਿਹਨਾਂ ਨੂੰ ਭਲਾ? ਸਰਕਾਰਾਂ ਨੂੰ, ਹਕੂਮਤਾਂ ਦੀ ਗੱਲ ਕਰਦਾ ਸੀ ਵੀ ਉਹਨਾਂ ਨੇ ਸਾਡੇ ਕੋਲੋਂ ਕਰਵਾਇਆ ਸਾਰਾ ਕੁਝ, ਸਾਥੋਂ ਉੱਪਰ ਵਾਲਿਆਂ ਨੇ। ਹੁਣ ਗੱਲ ਇੱਥੇ ਇਹ ਵੀ ਜ਼ਰੂਰ ਹੈਗੀ ਆ ਜਿਹੜੀ ਮੇਰੇ ਜ਼ਿਹਨ ਦੇ ਵਿੱਚ ਮੈਂ ਤੁਹਾਡੇ ਨਾਲ ਜ਼ਰੂਰ ਕਰਨੀ ਚਾਹੂੰਗਾ। ਵਾਕਈ ਇਸ ਗੱਲ ਦੇ ਵਿੱਚ ਕੋਈ ਸ਼ੱਕ ਨਹੀਂ ਹੈ, ਉਹਨਾਂ ਨੇ ਕਰਵਾਇਆ। ਸਰਕਾਰਾਂ ਦੀ ਸ਼ਹਿ ਤੋਂ ਬਿਨਾਂ ਪੱਤਾ ਵੀ ਨਹੀਂ ਹਿੱਲ ਸਕਦਾ, ਆਪਾਂ ਇਹ ਗੱਲ ਮੰਨਦੇ ਹਾਂ, ਆਪਾਂ ਇਹ ਗੱਲ ਕਹਿੰਦੇ ਹਾਂ। ਤੁਸੀਂ ਮੈਨੂੰ ਦੱਸੋ, ਇੱਕ police ਵਾਲਾ ਭਾਵੇਂ ਛੋਟਾ ਅਫਸਰ ਆ ਭਾਵੇਂ ਵੱਡਾ ਅਫਸਰ ਆ ਕੋਈ, ਕੀ ਉਹ ਆਪਦੀ ਮਰਜ਼ੀ ਦੇ ਉਲਟ ਜਾ ਕੇ ਆਪਣੀ ਪਿਸਟਲ ਦੇ ਵਿੱਚੋਂ ਗੋਲੀ ਚਲਾ ਸਕਦਾ? ਜੇ ਆਪਾਂ ਮੰਨਦੇ ਹਾਂ ਕਿ ਹਾਂ ਚਲਾ ਸਕਦਾ, ਤਾਂ ਫਿਰ ਵੀ ਤੁਸੀਂ ਸੋਚ ਕੇ ਵੇਖੋ ਵੀ ਕਿਹੋ ਜਿਹੇ ਹੋਣਗੇ ਉਹ ਕਾਨੂੰਨ ਦੇ ਰਖਵਾਲੇ ਜਿਨ੍ਹਾਂ ਨੇ ਇਸ ਗੱਲ ਦੀ ਵੀ ਪਰਵਾਹ ਹੀ ਨਹੀਂ ਕੀਤੀ ਕਿ ਸਾਡੇ ਉੱਪਰੋਂ ਸਾਨੂੰ ਕੋਈ ਆਰਡਰ ਆਉਂਦਾ ਆ ਜਾਂ ਨਹੀਂ ਆਉਂਦਾ। ਔਰ ਜੋ ਉੱਪਰੋਂ ਆਰਡਰ ਆਇਆ ਹੈਗਾ ਤਾਂ ਉਹਦੇ ਬਾਵਜੂਦ ਜਿੱਦਾਂ ਉਹ ਡੀਐਸਪੀ ਸਾਹਿਬ ਨੇ ਆਖਿਆ ਕਿ ਉਹਨਾਂ ਨੂੰ ਜਾ ਕੇ ਪੁੱਛੋ। ਸੋ ਹਕੂਮਤਾਂ ਦੇ ਕਹਿਣ ਦੇ ਉੱਪਰ ਇਹ ਸਾਰਾ ਕੁਝ ਹੋਇਆ। ਮੈਂ ਹੁਣ ਕਈ ਵਾਰ ਸੋਚਦਾ ਹੁੰਦਾ ਕਿ ਹੋ ਸਕਦਾ ਜਿਹੜੇ ਉਹ ਇੱਦਾਂ ਕਹਿੰਦੇ ਵੀ ਸਾਤੋਂ ਉੱਪਰ ਵਾਲਿਆਂ ਨੇ ਕਰਵਾਇਆ ਵੀ ਸਾਨੂੰ ਸਜ਼ਾ ਹੋ ਗਈ ਹੈ, ਅਸੀਂ ਠੀਕ ਹੀ ਸੀ ਆਪਣੀ ਜਗ੍ਹਾ ਦੇ ਉੱਪਰ, ਅਸੀਂ ਤਾਂ ਡਿਊਟੀ ਕੀਤੀ ਹੈ। ਫਿਰ ਮੈਨੂੰ ਲੱਗਦਾ ਕਿ ਉਹ ਜਿਹੜੇ ਐਡਵੋਕੇਟ ਇੱਧਰੋਂ ਪੈਰਵਾਈਆਂ ਕਰਦੇ ਆ, ਜਿਨ੍ਹਾਂ ਦੇ ਪਰਿਵਾਰਾਂ ਦੇ ਜੀਆਂ ਦੇ Fake encounter ਹੋਏ, ਜਿਨ੍ਹਾਂ ਨੂੰ ਮਾਰ ਘੱਤਿਆ ਗਿਆ, ਉਹਨਾਂ ਦੇ ਨਾਲ ਉਹ ਗੱਲਬਾਤ ਕਰਨ, ਉਹਨਾਂ ਨੂੰ ਕਹਿਣ ਕਿ ਭਾਈ ਮੈਂ ਤੇ ਦੋਸ਼ੀ ਹੈਗਾ, ਚਲੋ ਮੈਨੂੰ ਤਾਂ ਸਜ਼ਾ ਹੋ ਗਈ ਹੈ, ਪਰ ਜਿਨ੍ਹਾਂ ਨੇ ਸਾਡੇ ਕੋਲੋਂ ਇਹ ਸਾਰਾ ਕੁਝ ਕਰਵਾਇਆ, ਫਿਰ ਉਹਨਾਂ ਨੂੰ ਕਹੋ ਕਿ ਤੁਸੀਂ ਅਦਾਲਤ ਦੇ ਵਿੱਚ ਉਹਨਾਂ ਦੇ ਉਹਨਾਂ ਲੋਕਾਂ ਦੇ ਖਿਲਾਫ ਵੀ, ਉਹਨਾਂ ਹਕੂਮਤਾਂ ਦੇ ਖਿਲਾਫ ਵੀ ਤੁਸੀਂ ਦੇ ਦਿਓ ਬਿਆਨ। ਤੁਹਾਨੂੰ ਕਿਸੇ ਦੇ ਕੋਲ ਤਾਂ ਆਰਡਰ ਆਇਆ ਹੋਊਗਾ, ਤੁਹਾਨੂੰ ਕਿਸੇ ਨੇ ਤਾਂ ਕਿਹਾ ਹੋਊਗਾ ਕਿ ਆਹ ਕੰਮ ਕਰਦੇ। ਫਿਰ ਤੁਸੀਂ ਮੀਡੀਆ ਦੇ ਮੂਹਰੇ ਇਹ ਗੱਲ ਕਹਿੰਦੇ ਹੋ, ਫਿਰ ਤੁਸੀਂ ਜ਼ਿਕਰ ਕਰੋ ਉਹਨਾਂ ਲੋਕਾਂ ਦਾ। ਸੋ ਮੈਨੂੰ ਲੱਗਦਾ ਕਿ ਬਾਕੀ ਐਡਵੋਕੇਟ ਸਾਹਿਬ ਜਿਹੜੇ ਆ ਕਾਨੂੰਨਾਂ ਦੀ ਪੈਰਵਾਈ ਕਰਦੇ ਆ, ਜਿਨ੍ਹਾਂ ਨੂੰ ਕਾਨੂੰਨਾਂ ਦੇ ਬਾਰੇ ਜਾਣਕਾਰੀ ਹੈ ਜਾਂ ਹੋਰ ਬੜੀ ਮੁਹਾਰਤ ਰੱਖਦੇ ਨੇ ਜਿਹੜੇ ਲੋਕ, ਉਹ ਦੱਸ ਸਕਦੇ ਆ ਕਿ ਕੀ ਹਕੂਮਤਾਂ ਨੂੰ, ਕੀ ਸਰਕਾਰ ਨੂੰ, ਜਾਂ ਜਿਨ੍ਹਾਂ ਦੀ ਉਸ ਵੇਲੇ ਸਰਕਾਰ ਸੀ, ਜਿਸ ਸਿਆਸੀ ਪਾਰਟੀ ਦੀ ਸਰਕਾਰ ਸੀ ਉਸ ਵੇਲੇ, ਕੀ ਉਹਨਾਂ ਨੂੰ ਪਾਰਟੀ ਬਣਾਇਆ ਜਾ ਸਕਦਾ ਹੈ?
ਇੱਥੋਂ ਦਾ ਜਿਹੜਾ ਸਿਸਟਮ ਹੈਗਾ ਭਾਰਤ ਦੀ ਸਰਕਾਰ ਦਾ ਜਾਂ ਇੱਥੋਂ ਦਾ ਨਿਜ਼ਾਮ ਆ ਜਿਹੜਾ, ਕਿ ਉਹਨੂੰ ਵੀ ਨਾਲ ਬਰਾਬਰ ਪਾਰਟੀ ਬਣਾਇਆ ਜਾ ਸਕਦਾ ਜਾਂ ਇਹਨਾਂ ਨੇ ਹੀ ਕੇਵਲ ਆਪਣੇ ਤੌਰ ਤੇ ਕਰ ਦਿੱਤਾ, ਇਸ ਕਰਕੇ ਇਹਨਾਂ ਦੇ ਖਿਲਾਫ ਹੀ ਕਾਰਵਾਈ ਹੋਣੀ ਹੈ ਜਿਨ੍ਹਾਂ ਨੂੰ ਸਜ਼ਾਵਾਂ ਹੋ ਰਹੀਆਂ ਨੇ। ਸੋ ਮੈਨੂੰ ਲੱਗਦਾ ਕਿ ਉਹ ਬਿਹਤਰ ਦੱਸ ਸਕਦੇ ਆ ਜਿਹੜੇ ਵਕੀਲ, ਜਿਹੜੇ ਕਾਨੂੰਨਾਂ ਦੇ ਮੁਹਾਰਤ ਰੱਖਣ ਵਾਲੇ ਬੰਦੇ ਹੈਗੇ ਆ। ਸੋ ਅੱਜ ਹੁਣ ਮੈਂ ਤੁਹਾਨੂੰ ਗੱਲ ਪੂਰੀ ਕਰ ਲੈਣਾ ਆਪਣੀ। ਇਸ ਕੇਸ ਦੇ ਵਿੱਚ ਪੰਜ ਜਣਿਆਂ ਨੂੰ ਸਜ਼ਾ ਹੋਈ ਹੈ ਜੀ। ਸੋ ਇਸ ਕੇਸ ਦੇ ਵਿੱਚ ਜਿਹੜੇ ਹੋਰ ਪੰਜ ਜਣੇ ਜਿਨ੍ਹਾਂ ਨੂੰ ਅਦਾਲਤ ਦੇ ਵੱਲੋਂ ਸਜ਼ਾ ਨਹੀਂ ਮਿਲ ਸਕੀ ਪਰ ਉਹ ਆਪਣੀ ਮੌਤੇ ਮਰ ਗਏ, ਉਹਨਾਂ ਵਿੱਚ ਇੱਕ inspector Gurdev Singh, sub inspector Gian Chand, A S I Jagir Singh, head constable Mahinder Singh ਅਤੇ ਹੈੱਡ ਕਾਂਸਟੇਬਲ ਅਰੂੜ ਸਿੰਘ। ਮੁਕੱਦਮੇ ਦੇ ਦੌਰਾਨ ਇਹਨਾਂ ਦੀ ਮੌਤ ਹੋ ਗਈ ਔਰ ਇੱਕ ਦੋਸ਼ੀ ਜਿਹੜਾ ਸੀਗਾ ਉਹ ਪ੍ਰੋਸੀਕਿਊਸ਼ਨ ਗਵਾਹ ਬਣ ਗਿਆ ਸੀਗਾ। ਸੋ ਇਹ ਸਾਰਾ ਘਟਨਾਕ੍ਰਮ ਸੀਗਾ ਔਰ ਇਸ ਤਰੀਕੇ ਦੇ ਨਾਲ ਹੁਣ ਗੱਲ ਇੱਦਾਂ ਹੈਗੀ ਆ ਵੀ ਜਦੋਂ ਬੱਤੀ ਬੱਤੀ ਵਰ੍ਹੇ ਬੀਤਣਗੇ, ਅਦਾਲਤਾਂ ਦਾ ਸੱਚ ਵਾ ਇੱਕ ਆ ਵੀ, ਦੂਜਾ ਪੱਖ ਇਹ ਵੀ ਹੈਗਾ ਹੀ ਆ, ਸਾਰਾ ਕੁਝ ਸਾਡੇ ਸਾਹਮਣੇ ਹੀ ਹੈ ਸਾਰਾ ਕੁਝ ਵੀ। ਹੁਣ ਜੇ ਬੱਤੀ ਬੱਤੀ ਵਰ੍ਹੇ ਬੀਤਣਗੇ ਤਾਂ ਜਿਨ੍ਹਾਂ ਦੀ ਉਮਰ ਉਸ ਵੇਲੇ ਕਿਸੇ ਦੀ ਪੰਜਾਹ ਸਾਲ ਵਾ ਮੰਨ ਲਓ, ਤੇ ਪੰਜਾਹ ਸਾਲ ਦਾ ਉਮਰ ਦਾ ਬੰਦਾ ਬੱਤੀ ਵਰ੍ਹਿਆਂ ਬਾਅਦ ਹੁਣਾਂ ਵਿੱਚੋਂ ਜਿਹੜੇ ਕੁਝ ਜਿਉਂਦੇ ਸੀਗੇ, ਚਲੋ ਉਹਨਾਂ ਨੂੰ ਸਜ਼ਾਵਾਂ ਹੋ ਗਈਆਂ, ਉਹ ਵੀ ਮਰਨ ਕੰਢੇ ਆ ਇਸ ਵੇਲੇ। ਸੋ ਆਪਣੀ ਜ਼ਿੰਦਗੀ ਭੋਗ ਗਏ, ਆਪਣੀ ਜਵਾਨੀ ਹੰਢਾ ਗਏ, ਆਪਣਾ ਸਾਰਾ ਕੁਝ ਉਹਨਾਂ ਨੇ ਵੇਖ ਕਰ ਲਿਆ, ਉਹਨਾਂ ਨੇ ਰੁਤਬੇ ਅਹੁਦੇ ਸਾਰਾ ਕੁਝ ਉਹਨਾਂ ਨੇ ਮਾਣ ਲਿਆ। ਤੇ ਹੁਣ ਆਹ ਜਿਹੜੇ ਇੰਨੇ ਜਣੇ ਹੈਗੇ ਆ, ਪੰਜ ਜਣੇ, ਉਹਨਾਂ ਦੀ ਉਸ ਦੌਰਾਨ ਮੌਤ ਹੋ ਗਈ ਹੈ। ਹੁਣ ਜਿਨ੍ਹਾਂ ਦੀ ਮੌਤ ਹੋ ਗਈ ਹੈ, ਕੀ ਅਦਾਲਤਾਂ ਇਸ ਗੱਲ ਦਾ ਕੋਈ ਜਵਾਬ ਦੇਣਗੀਆਂ ਕਿ ਉਹਨਾਂ ਨੂੰ ਕੀ ਸਜ਼ਾ ਹੋਈ ਭਲਾ? ਤੁਹਾਡੇ ਕੋਲ ਕੇਸ ਚੱਲਦੇ ਸੀਗੇ ਇੰਨੇ ਲੰਬੇ ਸਮੇਂ ਤੋਂ, ਉਹਨਾਂ ਦਾ ਜਿਹੜਾ ਲੇਖਾ ਜੋਖਾ ਹੈਗਾ ਉਹ ਕਿੱਥੇ ਹੋਊਗਾ ਜਾ ਕੇ? ਖੈਰ ਚਲੋ ਅੱਗੇ ਆਓ ਜੀ। ਸਤਾਈ ਜੂਨ ਉੱਨੀ ਸੌ ਤਰਿਆਨਵੇਂ ਸਰਹਾਲੀ ਦੀ ਪੁਲਿਸ ਸਟੇਸ਼ਨ ਦੇ ਐਸ ਐਚ ਓ ਗੁਰਦੇਵ ਸਿੰਘ ਦੀ ਅਗਵਾਈ ਦੇ ਵਿੱਚ ਪੁਲਿਸ ਨੇ ਸ਼ਿੰਦਰ ਸਿੰਘ, ਦੇਸਾ ਸਿੰਘ, ਸੁਖਦੇਵ ਸਿੰਘ ਜਿਹੜੇ ਤਿੰਨੋਂ ਹੀ ਐਸ ਪੀ ਓ ਸੀਗੇ ਜੀ, ਔਰ ਬਲਕਾਰ ਸਿੰਘ ਅਤੇ ਦਲਜੀਤ ਸਿੰਘ ਨੂੰ ਸੰਗਤਪੁਰਾ ਪਿੰਡ ਦੇ ਵਿੱਚ ਇੱਕ ਡਕੈਤੀ ਮਾਮਲੇ 'ਚ ਅਗਵਾ ਕੀਤਾ। ਇਹ ਸਾਰੇ ਜਿਹੜੇ ਸੀਗੇ ਉਹ ਸਰਕਾਰੀ ਠੇਕੇਦਾਰ ਜੋਗਿੰਦਰ ਸਿੰਘ ਦੇ ਘਰੋਂ ਚੁੱਕੇ ਗਏ ਸੀਗੇ, ਜਿੱਥੇ ਐਸ ਪੀ ਓ ਗਨਮੈਨ ਦੇ ਵਜੋਂ ਤਾਇਨਾਤ ਸੀਗੇ। ਦਲਜੀਤ ਸਿੰਘ ਨੂੰ ਬਾਅਦ ਦੇ ਵਿੱਚ ਛੱਡ ਦਿੱਤਾ ਗਿਆ। ਦੋ ਜੁਲਾਈ ਉੱਨੀ ਸੌ ਤਰਿਆਨਵੇਂ ਸਰਹਾਲੀ ਦੀ ਪੁਲਿਸ ਨੇ ਐਫ ਆਈ ਆਰ ਨੰਬਰ ਇਕਾਹਠ ਬਟਾ ਤਰਿਆਨਵੇਂ, ਭਾਵ ਕਿ ਤਰਿਆਨਵੇਂ ਸੰਨ ਸੀਗਾ ਔਰ ਐਫ ਆਈ ਆਰ ਨੰਬਰ ਇਕਾਹਠ ਦਰਜ ਕੀਤੀ। ਦਾਅਵਾ ਕੀਤਾ ਕਿ ਸ਼ਿੰਦਰ ਸਿੰਘ, ਦੇਸਾ ਸਿੰਘ ਤੇ ਸੁਖਦੇਵ ਸਿੰਘ ਸਰਕਾਰੀ ਹਥਿਆਰਾਂ ਦੇ ਸਮੇਤ ਫਰਾਰ ਹੋ ਗਏ ਆ, ਜੋ ਉਸ ਵੇਲੇ ਪੁਲਿਸ ਨੇ ਦਾਅਵਾ ਕੀਤਾ। ਬਾਰਾਂ ਜੁਲਾਈ ਉੱਨੀ ਸੌ ਤਰਿਆਨਵੇਂ ਡੀ ਐਸ ਪੀ bhupinderjit singh ਅਤੇ ਗੁਰਦੇਵ ਸਿੰਘ ਦੀ ਅਗਵਾਈ ਦੇ ਵਿੱਚ ਪੁਲਿਸ ਨੇ ਦਾਅਵਾ ਕੀਤਾ ਕਿ ਮੰਗਲ ਸਿੰਘ ਨੂੰ ਡਕੈਤੀ ਦੇ ਮਾਮਲੇ 'ਚ ਵਸੂਲੀ ਵਾਸਤੇ ਘਰ ਕਾ ਪਿੰਡ ਲੈ ਕੇ ਜਾਂਦੇ ਸਮੇਂ ਅੱਤਵਾਦੀਆਂ ਨੇ ਕਹਿੰਦੇ ਹਮਲਾ ਕਰ ਦਿੱਤਾ। ਕਥਿਤ ਗੋਲਾਬਾਰੀ ਦੇ ਵਿੱਚ ਮੰਗਲ ਸਿੰਘ, ਸ਼ਿੰਦਰ ਸਿੰਘ, ਦੇਸਾ ਸਿੰਘ ਤੇ ਬਲਕਾਰ ਸਿੰਘ ਮਾਰੇ ਗਏ। cbi ਨੇ ਪਾਇਆ ਕਿ ਇਹ ਜਾਲੀ ਮੁੱਠਭੇੜ ਸੀਗੀ। ਹੁਣ ਜਦੋਂ cbi ਅਦਾਲਤ ਦੇ ਵਿੱਚ ਕੇਸ ਚੱਲਿਆ, cbi ਨੇ ਫਿਰ ਜਦੋਂ ਜਾਂਚ ਪੜਤਾਲ ਕੀਤੀ ਤਾਂ ਉਹਦੇ ਵਿੱਚ ਇਹ ਗੱਲ ਉੱਭਰ ਕੇ ਸਾਹਮਣੇ ਆਈ ਕਿ ਇਹ ਇੱਕ ਬਿਲਕੁਲ ਫਰਜ਼ੀ ਮੁੱਠਭੇੜ ਸੀਗੀ। ਜੋ ਪੁਲਿਸ ਦੀ ਕਹਾਣੀ ਹੈ ਵੀ ਉਹ ਸਰਾਸਰ ਝੂਠੀ ਹੈ। ਫੋਰੈਂਸਿਕ ਜਾਂਚ ਦੇ ਵਿੱਚ ਪਤਾ ਲੱਗਾ ਕਿ ਮੌਕੇ ਤੋਂ ਮਿਲੀਆਂ ਹੋਈਆਂ ਗੋਲੀਆਂ ਦੇ ਖੋਲ ਹਥਿਆਰਾਂ ਦੇ ਨਾਲ ਮੇਲ ਨਹੀਂ ਸੀਗੇ ਖਾਂਦੇ ਤੇ ਪੋਸਟਮਾਰਟਮ ਦੀ ਜਿਹੜੀ ਰਿਪੋਰਟ ਸੀਗੀ ਸਾਰਿਆਂ ਜਣਿਆਂ ਦੀ, ਉਹਨਾਂ ਰਿਪੋਰਟਸ ਦੇ ਵਿੱਚ ਇਹ ਆਇਆ ਸੀਗਾ ਕਿ ਤਸੀਹੇ ਦਿੱਤੇ ਗਏ ਸੀਗੇ ਉਹਨਾਂ ਨੂੰ, ਕਿਉਂਕਿ ਸਰੀਰ ਦੇ ਉੱਪਰ ਸੱਟਾਂ ਦੇ ਨਿਸ਼ਾਨ ਸੀਗੇ, ਉਹਨਾਂ ਦੇ ਸਰੀਰਾਂ ਦੇ ਉੱਪਰ ਬਹੁਤ ਹੀ ਜ਼ਿਆਦਾ ਤਸ਼ੱਦਦ ਕੀਤੇ ਜਾਣ ਦੇ ਨਿਸ਼ਾਨ ਸੀਗੇ।
ਸਰੀਰਾਂ ਨੂੰ, ਉਹਨਾਂ ਦੀਆਂ ਬਾਡੀਜ਼ ਨੂੰ ਏਐਸਆਈ ਗੁਲਬਰਗ ਸਿੰਘ ਅਤੇ ਦਵਿੰਦਰ ਸਿੰਘ ਨੇ ਪਛਾਣੇ ਜਾਣ ਦੇ ਬਾਵਜੂਦ, ਪਤਾ ਵੀ ਸੀਗਾ ਵੀ ਇਹ ਕੌਣ ਹੈਗੇ ਆ, ਕਿਹੜੇ ਪਿੰਡ ਤੋਂ ਚੁੱਕ ਕੇ ਲੈ ਕੇ ਆਂਦੇ, ਇਹਨਾਂ ਦੇ ਆਰ ਪਰਿਵਾਰ ਕੌਣ ਹੈਗੇ ਆ, ਪਤਾ ਹੋਣ ਦੇ ਬਾਵਜੂਦ ਵੀ ਉਹਨਾਂ ਨੂੰ ਲਵਾਰਿਸ ਦੱਸ ਕੇ ਤੇ ਉਹਨਾਂ ਦਾ ਸੰਸਕਾਰ ਕਰ ਦਿੱਤਾ ਗਿਆ। ਭਾਵ ਕਿ ਜਿਹੜੇ ਪਰਿਵਾਰਕ ਜੀ ਸੀਗੇ, ਉਹ ਆਪਣੇ ਘਰ ਦੇ ਜੀਆਂ ਦੇ, ਇਹ ਜਿਹੜੇ ਸੱਤ ਜਣੇ ਸੀਗੇ, ਉਹਨਾਂ ਦੀਆਂ ਡੈੱਡ ਬਾਡੀਜ਼ ਨੂੰ ਵੀ ਨਹੀਂ ਦੇਖ ਸਕੇ, ਉਹਨਾਂ ਦੇ ਅੰਤਮ ਸੰਸਕਾਰ ਨਹੀਂ ਕਰ ਸਕੇ, ਆਪਣੇ ਹੱਥੀਂ ਉਹ ਉਹਨਾਂ ਦੇ ਭੋਗ ਨਹੀਂ ਪਾ ਸਕੇ। ਤੁਸੀਂ ਦੇਖੋ ਕਿੱਡੀ ਇੱਕ ਦਰਦਨਾਕ ਕਹਾਣੀ ਹੈ ਇਹ, ਕਿੱਡਾ ਕੁਛ ਉਹਨਾਂ ਨੇ ਆਪਣੇ ਪਿੰਡਿਆਂ ਦੇ ਉੱਪਰ ਸਾਰਿਆਂ ਨੇ ਹੰਢਾਇਆ। ਔਰ ਇਹ ਮੈਂ ਪਹਿਲਾਂ ਦੱਸ ਕੇ ਹਟਿਆ ਤੁਹਾਨੂੰ, ਇੱਕ ਮੈਂ ਇੱਕ ਬੀਬੀ ਦੀ ਸਟੋਰੀ ਸੁਣਾਤੀ ਪਹਿਲਾਂ, ਔਰ ਇਹ ਦੂਜੀ ਸਟੋਰੀ ਹੈ। ਪਤਾ ਨਹੀਂ ਅਣਗਿਣਤ ਕਹਾਣੀਆਂ ਇੱਦਾਂ ਦੀਆਂ ਹੈਗੀਆਂ ਨੇ, ਔਰ ਬਹੁਤ ਸਾਰੇ ਮੁਕਾ ਮਾਮਲਿਆਂ ਦੇ ਵਿੱਚ ਤੇ ਬਹੁਤ ਸਾਰਿਆਂ ਨੂੰ ਅਦਾਲਤਾਂ ਦੇ ਵਿੱਚ ਸਜ਼ਾਵਾਂ ਹੋ ਵੀ ਚੁੱਕੀਆਂ ਨੇ, ਔਰ ਬਹੁਤ ਸਾਰੇ ਕੇਸ ਹਾਲੇ ਪੈਂਡਿੰਗ ਪਏ ਹੋਏ ਹੈ, ਉਹਨਾਂ ਦੀਆਂ ਕਾਰਵਾਈਆਂ, ਉਹਨਾਂ ਦੀਆਂ ਸੁਣਵਾਈਆਂ ਅਦਾਲਤਾਂ ਦੇ ਵਿੱਚ ਚੱਲਦੀਆਂ ਪਈਆਂ ਨੇ। ਅੱਗੇ ਆਓ ਜੀ। ਅਠਾਈ ਜੁਲਾਈ ਉੱਨੀ ਸੌ ਤਰਿਆਨਵੇਂ ਸੁਖਦੇਵ ਸਿੰਘ, ਸਤਾਈ ਜੂਨ ਨੂੰ ਅਗਵਾ ਕੀਤੇ ਗਏ ਸਰਬਜੀਤ ਸਿੰਘ ਹੰਸਾਵਾਲਾ ਅੰਮ੍ਰਿਤਸਰ, ਹਰਵਿੰਦਰ ਸਿੰਘ ਜਲਾਲਾਬਾਦ ਕੈਥਲ ਹਰਿਆਣਾ, ਉਹਨਾਂ ਨੂੰ ਵੈਰੋਵਾਲ police ਨੇ ਅਗਵਾ ਕੀਤਾ ਤੇ ਡੀਐਸਪੀ bhupinderjit singh ਅਤੇ ਐਸਐਚਓ sho suba singh ਦੀ ਅਗਵਾਈ ਦੇ ਵਿੱਚ ਜਾਲੀ ਮੁੱਠਭੇੜ ਦੇ ਵਿੱਚ ਮਾਰ ਦਿੱਤਾ, fake encounter ਕਰ ਦਿੱਤਾ। ਭਾਵ ਕਿ police ਨੇ ਐਫ ਆਈ ਆਰ ਵੈਰੋਵਾਲ ਦਰਜ ਕਰਕੇ ਹਥਿਆਰਾਂ ਦੀ ਬਰਾਮਦਗੀ ਦਿਖਾਈ, ਪਰ cbi ਨੇ ਇਹਨੂੰ ਜਾਲੀ ਪਾਇਆ। cbi ਨੇ ਜਾਂਚ ਪੜਤਾਲ ਕੀਤੀ ਤੇ cbi ਨੇ ਕਿਹਾ ਕਿ ਇਹ ਸਰਾਸਰ ਸਾਰਾ ਕੁਝ ਝੂਠ ਦਾ ਪੁਲੰਦਾ ਹੈਗਾ, ਇਹ ਸਾਰਾ ਕੁਝ ਜਾਲੀ ਹੈ। ਅਦਾਲਤ ਨੇ ਸਾਰੇ ਮਾਮਲੇ ਵਿੱਚ ਸੁਣਵਾਈ ਦੇ ਦੌਰਾਨ ਜੋ ਪਾਇਆ ਉਹ ਇਹ ਸੀਗਾ, ਅਦਾਲਤ ਨੇ ਦੋਸ਼ੀਆਂ ਦੀ ਕਾਰਵਾਈ ਨੂੰ ਗੈਰ ਕਾਨੂੰਨੀ, ਨੈਤਿਕ ਤੌਰ ਤੇ ਦੀਵਾਲੀਆ ਅਤੇ ਮਨੁੱਖਤਾ ਦੇ ਵਿਰੁੱਧ ਦੱਸਿਆ ਹੈਗਾ ਜੀ। ਅਦਾਲਤ ਦੇ ਫੈਸਲੇ ਦੀ ਗੱਲ ਕਰਨ ਡਿਆ ਮੈਂ। ਦੋਸ਼ੀਆਂ ਦੀ ਉਮਰ ਅਠਵੰਜਾ ਤੋਂ ਤਿਰਾਸੀ ਸਾਲ ਅਤੇ ਮੁਕੱਦਮੇ ਦੀ ਲੰਬੀ ਮਿਆਦ ਨੂੰ ਵਿਚਾਰਦਿਆਂ ਹੋਇਆਂ ਅਦਾਲਤ ਨੇ ਮੌਤ ਦੀ ਸਜ਼ਾ ਨਹੀਂ ਦਿੱਤੀ। ਹੁਣ ਜਿਹੜਾ ਕ੍ਰਾਈਮ ਕੀਤਾ ਹੈਗਾ ਉਹਦੇ ਮੁਤਾਬਕ ਮੌਤ ਦੀ ਸਜ਼ਾ ਬਣਦੀ ਹੈ, ਹਾਲਾਂਕਿ ਪਰਿਵਾਰ ਮੰਗ ਕਰਦੇ ਪਏ ਆ ਕਿ ਉਹਨਾਂ ਨੂੰ ਮੌਤ ਦੀ ਸਜ਼ਾ ਹੋਣੀ ਚਾਹੀਦੀ ਹੈ। ਵੈਸੇ ਉੱਪਰਲੀ ਅਦਾਲਤ ਦੇ ਵਿੱਚ ਵੀ ਉਹ ਜਾਣਗੇ, ਹੋ ਸਕਦਾ ਪਰਿਵਾਰ ਦੇ ਮੈਂਬਰ, ਔਰ ਜਿਹੜੇ ਬਚਾਅ ਕਰਨ ਵਾਲੇ ਆ, ਜਿਨ੍ਹਾਂ ਨੂੰ ਸਜ਼ਾ ਹੋਈ ਹੈ police ਵਾਲਿਆਂ ਨੂੰ, ਪੰਜ ਜਣਿਆਂ ਨੂੰ, ਉਹ ਵੀ ਆਪਣੇ ਬਚਾਅ ਵਾਸਤੇ ਉੱਪਰਲੀ ਅਦਾਲਤ ਦੇ ਵਿੱਚ ਜਾ ਸਕਦੇ ਆ। ਰਸਤਾ ਉਹਨਾਂ ਵਾਸਤੇ ਵੀ ਖੁੱਲ੍ਹਾ, ਰਸਤਾ ਦੂਸਰੀ ਪਾਰਟੀ ਦੇ ਵਾਸਤੇ ਵੀ ਉੱਪਰਲੀ ਅਦਾਲਤ 'ਚ ਜਾਣ ਵਾਸਤੇ ਖੁੱਲ੍ਹਾ ਆ। ਪਰ ਕਿਉਂਕਿ ਉਮਰ ਦਾ ਜਿਹੜਾ ਲਿਹਾਜ਼ ਹੈਗਾ, ਉਮਰ ਦੇ ਲਿਹਾਜ਼ ਨੂੰ ਮੁੱਖ ਰੱਖਦਿਆਂ ਹੋਇਆਂ ਵੀ ਅਠਵੰਜਾ ਸਾਲ ਦੀ ਉਮਰ ਔਰ ਤਿਰਾਸੀ ਸਾਲ ਦਾ ਕੋਈ ਬਜ਼ੁਰਗ ਹੈਗਾ, ਇਸ ਕਰਕੇ ਕਹਿੰਦੇ ਕਿ ਮੌਤ ਦੀ ਸਜ਼ਾ ਨਹੀਂ ਦਿੱਤੀ ਜਾ ਰਹੀ, ਉਮਰ ਕੈਦ ਦੀ ਸਜ਼ਾ ਨੂੰ ਜਾਇਜ਼ ਮੰਨਿਆ ਹੈਗਾ ਅਦਾਲਤ ਨੇ। ਸੋ ਜਿਹੜੇ ਪੀੜਤ ਸੀਗੇ ਪਰਿਵਾਰ, ਜਿਹੜੇ ਸੱਤ ਜਣਿਆਂ ਨੂੰ fake encounter ਦੇ ਵਿੱਚ ਮਾਰ ਘੱਤਿਆ, ਉਹਨਾਂ ਦੇ ਵਿੱਚੋਂ ਪੰਜ ਜਣੇ ਦਲਿਤ ਭਾਈਚਾਰੇ ਦੇ ਨਾਲ ਸੰਬੰਧਿਤ ਸੀਗੇ, ਜਿਹਨੇ ਮਾਮਲੇ ਦੀ ਸਮਾਜਿਕ ਸੰਵੇਦਨਸ਼ੀਲਤਾ ਨੂੰ ਵਧਾਇਆ। ਸੋ ਇਹਦਾ ਵੀ ਅਸਰ ਉਹਦੇ ਉੱਪਰ, ਕੇਸ ਦੇ ਉੱਪਰ ਜ਼ਰੂਰ ਪਿਆ। cbi ਨੇ ਸਤਾਹਠ ਗਵਾਹ ਪੇਸ਼ ਕੀਤੇ ਸੀਗੇ, ਪਰ ਛੱਤੀ ਜਣਿਆਂ ਦੀ ਮੁਕੱਦਮੇ ਦੇ ਦੌਰਾਨ ਮੌਤ ਹੋ ਗਈ ਸੀਗੀ ਤੇ ਸਿਰਫ ਅਠਾਈ ਜਣਿਆਂ ਨੇ ਇਸ ਮਾਮਲੇ ਦੇ ਵਿੱਚ ਗਵਾਹੀ ਦਿੱਤੀ ਹੈ ਔਰ ਉਸ ਗਵਾਹੀ ਦੇ ਆਧਾਰ ਦੇ ਉੱਪਰ ਇਹਨਾਂ ਨੂੰ ਬਣਦੀਆਂ ਸਜ਼ਾਵਾਂ ਹੋਈਆਂ ਨੇ।
ਮਾਮਲਾ ਸੁਪਰੀਮ ਕੋਰਟ ਦੇ ਬਾਰਾਂ ਦਸੰਬਰ ਉੱਨੀ ਸੌ ਛਿਆਨਵੇਂ ਦੇ ਹੁਕਮਾਂ ਤੇ cbi ਨੂੰ ਸੌਂਪਿਆ ਗਿਆ, ਜਿਹੜਾ ਕਿ ਮਨੁੱਖੀ ਅਧਿਕਾਰ ਕਾਰਕੁਨ ਜਸਵੰਤ ਸਿੰਘ ਖਾਲੜਾ, ਜਦੋਂ ਜਸਵੰਤ ਸਿੰਘ ਖਾਲੜਾ ਜੀ ਦਾ ਜ਼ਿਕਰ ਆਉਂਦਾ ਹੈ ਤੇ ਉਸ ਵੇਲੇ ਤੁਹਾਨੂੰ ਜ਼ਰੂਰ ਘੁੰਮ ਜਾਂਦਾ ਹੋਊਗਾ ਉਹ ਸਾਰਾ ਕੁਝ। ਉਹ ਜਸਵੰਤ ਸਿੰਘ ਖਾਲੜਾ ਜਿਨ੍ਹਾਂ ਨੇ ਪੱਚੀ ਹਜ਼ਾਰ ਲਾਵਾਰਿਸ ਲਾਸ਼ਾਂ ਦਾ ਮਾਮਲਾ ਸਾਹਮਣੇ ਲੈ ਕੇ ਆਂਦਾ ਸੀ, ਬਾਅਦ 'ਚ ਜਿਨ੍ਹਾਂ ਨੂੰ ਪੱਚੀ ਹਜ਼ਾਰ ਇੱਕਵੀਂ ਲਾਸ਼ ਬਣਾ ਦਿੱਤਾ ਗਿਆ ਸੀਗਾ, ਉਹ ਵਾਲੇ ਸਰਦਾਰ ਜਸਵੰਤ ਸਿੰਘ ਜੀ ਖਾਲੜਾ, ਉਹਨਾਂ ਵੱਲੋਂ punjab ਦੇ ਵਿੱਚ ਸਮੂਹਿਕ ਸੰਸਕਾਰਾਂ ਦੀ ਜਾਂਚ ਦੇ ਨਾਲ ਸੰਬੰਧਿਤ ਸੀਗਾ ਜੀ ਇਹ ਜਿਹੜਾ ਸਾਰਾ ਕੁਝ ਸੀਗਾ। ਹੁਣ ਜਿਹੜੀ ਆਪਾਂ ਕਈ ਵਾਰ ਗੱਲ ਕਰਦੇ ਹਾਂ ਨਾ ਕਿ ਉਹ ਪੱਚੀ ਹਜ਼ਾਰ ਲਾਵਾਰਿਸ ਲਾਸ਼ਾਂ ਦਾ ਮਾਮਲਾ ਸਾਹਮਣੇ ਲੈ ਕੇ ਆਏ ਸੀਗੇ, ਉਹਨਾਂ ਦੇ ਵਿੱਚੋਂ ਦੇਖੋ ਹੁਣ ਜਿੱਦਾਂ ਮੈਂ ਪਹਿਲਾਂ ਦੱਸ ਕੇ ਹਟਿਆ ਤੁਹਾਨੂੰ ਕਿ police ਨੇ ਪਤਾ ਹੋਣ ਦੇ ਬਾਵਜੂਦ ਵੀ ਵੀ ਕੌਣ ਬੰਦੇ ਹੈਗੇ ਆ, ਉਹਨਾਂ ਨੂੰ ਉਹਦੇ ਬਾਵਜੂਦ ਵੀ ਲਾਵਾਰਿਸ ਕਹਿ ਕੇ ਸਾੜ ਦਿੱਤਾ ਗਿਆ ਸੀਗਾ ਉਹਨਾਂ ਸਾਰੇ ਜਣਿਆਂ ਨੂੰ। ਸੋ ਪਰਿਵਾਰਾਂ ਦੇ ਮੂਹਰੇ ਉਹਨਾਂ ਨੂੰ ਨਹੀਂ ਲੈ ਕੇ ਆਂਦਾ ਗਿਆ, ਲਾਵਾਰਿਸ ਕਹਿਤਾ ਗਿਆ ਸੀਗਾ। ਸੋ ਪੱਚੀ ਹਜ਼ਾਰ ਮਾਮਲੇ ਸਾਹਮਣੇ ਲੈ ਕੇ ਆਏ ਸੀਗੇ ਸਰਦਾਰ ਜਸਵੰਤ ਸਿੰਘ ਜੀ ਖਾਲੜਾ ਸਾਹਿਬ। ਸੋ ਉਹਨਾਂ ਵੱਲੋਂ ਕੀਤਾ ਹੋਇਆ ਜਿਹੜਾ ਕੰਮ ਆ ਉਹ ਬੋਲਦਾ ਹੈਗਾ। ਉਹ ਆਪਣੀ ਜਾਨ ਤੇ ਭਾਵੇਂ ਕੁਰਬਾਨ ਕਰ ਗਏ, ਪਰ ਅੱਜ ਮਤਲਬ ਕਿ ਸਾਰੇ ਜਣੇ ਰਲਾ ਮਿਲਾ ਕੇ ਜਿਹੜੇ ਵਕੀਲ ਪੈਰਵਾਈ ਕਰਨ ਰਹੇ ਹੈਗੇ ਉਹ ਵੀ ਹੈ, ਜਾਂ ਹੋਰ ਜਿਹੜੀਆਂ ਧਿਰਾਂ, ਉਹ ਸਾਰੇ ਜਣਿਆਂ ਦਾ ਮੈਨੂੰ ਲੱਗਦਾ ਕਿ ਇਸ ਗੱਲ ਦੇ ਵਿੱਚ ਯੋਗਦਾਨ ਹੈ। ਭਾਵੇਂ ਕਿ ਦੇਰ ਆਏ ਦਰੁਸਤ ਆਏ ਲਫ਼ਜ਼ ਮੈਨੂੰ ਇੱਥੇ ਬੋਲਣ ਨੂੰ ਖਰਾ ਨਹੀਂ ਲੱਗਦਾ ਹੈਗਾ, ਪਰ ਗੱਲ ਇਹ ਹੈ ਵੀ ਹੋਰ ਕਿਹਾ ਜਾਵੇ ਵੀ ਕੀ, ਕੀਤਾ ਵੀ ਕੀ ਜਾਵੇ, ਹੋਰ ਬੋਲਿਆ ਵੀ ਕੀ ਜਾਵੇ। ਇਹੀ ਕਹਿ ਸਕਦੇ ਹਾਂ ਕਿ ਜਸਟਿਸ ਦੇਰ ਦੇ ਨਾਲ ਮਿਲਿਆ, ਔਰ ਦੇਰ ਦੇ ਨਾਲ ਮਿਲੇ ਹੋਏ ਨਿਆਂ ਨੂੰ ਨਿਆਂ ਨਹੀਂ ਕਿਹਾ ਜਾਂਦਾ। ਪਰ ਲਫ਼ਜ਼ ਆਪਾਂ ਇੱਥੇ ਇਸ ਕਰਕੇ ਬੋਲਦੇ ਹਾਂ, ਪਰ ਇੱਥੋਂ ਦੀਆਂ ਹੀ ਅਦਾਲਤਾਂ ਦੇ ਵਿੱਚ ਗੁਰੂ ਪਿਆਰੇ ਸਿੱਖਾਂ ਨੇ, ਜਿਨ੍ਹਾਂ ਦੇ ਅੰਦਰ ਦਰਦ ਵਾ, ਜਿਨ੍ਹਾਂ ਦੇ ਅੰਦਰ ਇਸ ਗੱਲ ਦੀ ਪੀੜਾ ਆ, ਉਹਨਾਂ ਨੇ ਮਾਮਲਿਆਂ ਦੀ ਵਧੀਆ ਤਰੀਕੇ ਦੇ ਨਾਲ ਪੈਰਵਾਈ ਕੀਤੀ ਹੈ। ਔਰ ਪੈਰਵਾਈ ਕਰਨ ਤੋਂ ਬਾਅਦ ਚਲੋ ਘੱਟੋ ਘੱਟ ਲੇਟ ਹੀ ਸਹੀ ਸਾਬਤ ਤੇ ਹੋ ਗਿਆ ਨਾ ਜੀ ਵੀ ਇੱਥੇ ਉਹਨਾਂ ਸਮਿਆਂ ਦੇ ਦੌਰਾਨ fake encounter ਵੀ ਕੀਤੇ ਗਏ ਸੀਗੇ। ਪਹਿਲਾਂ ਦੱਸ ਹਟਿਆ ਕਿ ਪੀੜਤ ਪਰਿਵਾਰਾਂ ਦੀ ਮੰਗ ਸੀਗੀ ਕਿ ਇਹਨਾਂ ਨੂੰ ਉਮਰ ਕੈਦ ਦੀ ਸਜ਼ਾ ਹੋਈ ਹੈ, ਇਹਨਾਂ ਨੂੰ ਸਾਡੀ ਸੰਤੁਸ਼ਟੀ ਨਹੀਂ ਹੈਗੀ ਇਹਦੇ ਨਾਲ, ਇਹਨਾਂ ਨੂੰ ਸਜ਼ਾਏ ਮੌਤ ਹੋਣੀ ਚਾਹੀਦੀ ਸੀਗੀ। ਜਿਹੜੀਆਂ ਵਿਧਵਾਵਾਂ ਨੇ ਉਹਨਾਂ ਨੇ ਆਪਣੇ ਘਰ ਵਾਲਿਆਂ ਦੀਆਂ ਬਕਾਇਦਾ ਜਿਹੜੀਆਂ ਤਨਖਾਹਾਂ, ਕਿਉਂਕਿ ਜਿੱਦਾਂ ਉਹ ਐਸ ਪੀ ਓ ਸੀਗੇ ਜਿਹੜੇ ਵਿੱਚ, ਵੀ ਉਹਨਾਂ ਦੀਆਂ ਤਨਖਾਹਾਂ ਮਿਲਣੀਆਂ ਚਾਹੀਦੀਆਂ, ਉਹਨਾਂ ਦੀ ਪੈਨਸ਼ਨ ਜਿਹੜੀ ਆ ਉਹ ਮਿਲਣੀ ਚਾਹੀਦੀ ਹੈ, ਤੇ ਪੁੱਤਰਾਂ ਦੇ ਵਾਸਤੇ ਸਰਕਾਰੀ ਨੌਕਰੀਆਂ ਦੀ ਮੰਗ ਉਹਨਾਂ ਨੇ ਕੀਤੀ ਹੈ। ਅੱਗੇ ਪਰਿਵਾਰਾਂ ਨੇ ਇਹ ਵੀ ਕਿਹਾ ਹੈਗਾ ਕਿ ਪੀੜਤਾਂ ਦੇ ਸਰੀਰ, ਉਹਨਾਂ ਦੀਆਂ ਡੈੱਡ ਬੋਡੀ ਸਾਨੂੰ ਨਾ ਮਿਲਣ ਦੇ ਕਰਕੇ ਅਸੀਂ ਆਪਣੇ ਹੱਥੀਂ ਉਹਨਾਂ ਦਾ ਸੰਸਕਾਰ ਨਹੀਂ ਕਰ ਸਕੇ, ਅਸੀਂ ਉਹਨਾਂ ਦੇ ਅੰਤਿਮ ਦਰਸ਼ਨ ਨਹੀਂ ਕਰ ਸਕੇ ਤੇ ਅਸੀਂ ਉਹਨਾਂ ਦੇ ਭੋਗ ਨਹੀਂ ਪਾ ਸਕੇ, ਜਿਹਦੇ ਕਰਕੇ ਸਾਡੇ ਸਾਡੇ ਅੰਦਰ ਇੱਕ ਮਾਨਸਿਕ ਪੀੜਾ ਵੀ ਹੈ। ਅਸੀਂ ਉਹ ਪੀੜਾ ਵੀ ਹੰਢਾਈ ਹੈ ਔਰ ਬਹੁਤ ਹੀ ਜ਼ਿਆਦਾ ਅਸੀਂ ਉਸ ਪੀੜਾ ਦੇ ਵਿੱਚੋਂ ਲੰਘੇ ਆ, ਇਹ ਪਰਿਵਾਰਾਂ ਨੇ ਗੱਲ ਆਖੀ ਹੈ। ਸੋ ਇਹ ਮੈਂ ਤੁਹਾਨੂੰ ਇੱਕ ਸਟੋਰੀ ਸੁਣਾ ਕੇ ਹਟਿਆ, ਇੱਕ ਬੀਬੀ ਵਾਲੀ ਪਹਿਲਾਂ ਮੈਂ ਤੁਹਾਨੂੰ ਸੁਣਾਤੀ, ਪਤਾ ਨਹੀਂ ਅਣਗਿਣਤ ਇੱਦਾਂ ਦੀਆਂ ਕਹਾਣੀਆਂ ਹੈਗੀਆਂ ਨੇ। ਔਰ ਜਿਹੜੇ ਐਡਵੋਕੇਟ ਸਾਹਿਬ ਪੈਰਵਾਈਆਂ ਕਰਨ ਡਏ ਇਹਨਾਂ ਕੇਸਾਂ ਦੇ ਵਿੱਚ, ਜਿਹੜੇ ਹੋਰ ਵੀ ਮਨੁੱਖੀ ਅਧਿਕਾਰ ਸੰਗਠਨ ਜਾਂ ਜਿਹੜੇ ਸੱਜਣ ਲੱਗੇ ਹੋਏ ਆ, ਮੇਰੀ ਅਕਸਰ ਉਹਨਾਂ ਨਾਲ ਕਈ ਵਾਰ ਗੱਲ ਹੁੰਦੀ ਆ, ਉਹ ਦੱਸਦੇ ਹੁੰਦੇ ਆ, ਕਹਿੰਦੇ ਇੱਦਾਂ ਦੇ ਹਜ਼ਾਰਾਂ ਹੀ ਕੇਸ ਹੋਰ ਹਾਲੇ ਪੈਂਡਿੰਗ ਪਏ ਆ ਔਰ ਹੌਲੀ ਹੌਲੀ ਕਰਕੇ ਆਪਾਂ ਉਹਨਾਂ ਦੀ ਪੈਰਵਾਈ ਕਰਨ ਡਏ ਹਾਂ। ਜਿੱਦਾਂ ਜਿੱਦਾਂ ਵੀ ਉਹਨਾਂ ਦੇ ਵਿੱਚ ਜਿਹੜੇ ਦੋਸ਼ੀ ਨੇ ਉਹ ਪਾਏ ਜਾਣਗੇ, ਉਹਨਾਂ ਨੂੰ ਸਬੂਤਾਂ ਅਤੇ ਗਵਾਹਾਂ ਦੇ ਆਧਾਰ ਦੇ ਉੱਪਰ ਕੋਈ ਬਰੀ ਹੋ ਜਾਂਦਾ ਹੈ, ਕਿਸੇ ਨੂੰ ਘੱਟ ਸਜ਼ਾ ਹੁੰਦੀ ਹੈ ਔਰ ਕਈ ਜਣੇ ਜਿਹੜੇ ਹੈਗੇ ਆ ਉਹਨਾਂ ਨੂੰ ਸਜ਼ਾਵਾਂ ਪਹਿਲਾਂ ਵੀ ਹੋਈਆਂ ਔਰ ਜਿਹੜੇ ਹੋਰ ਵਾ ਵੀ ਅਸੀਂ ਪੂਰਾ ਜ਼ੋਰ ਲਾਵਾਂਗੇ, ਪੂਰਾ ਤਾਣ ਲਾਵਾਂਗੇ, ਉਹਨਾਂ ਨੂੰ ਉਹਨਾਂ ਦੇ ਕੀਤਿਆਂ ਦੀ ਸਜ਼ਾ ਜ਼ਰੂਰ ਮਿਲ ਸਕੇ। ਜਾਂਦੇ ਜਾਂਦੇ ਇਹਦੇ ਵਿੱਚ ਇੱਕ ਗੱਲ ਜ਼ਰੂਰ ਕਹਿਣੀ ਚਾਹੂੰਗਾ, ਆਪਾਂ ਸਾਰੇ ਸਮਝ ਸਕਦੇ ਹਾਂ ਕਿ ਜਿਹੜੇ ਬੰਦੇ ਬਈ ਤਕੜੇ ਹੁੰਦੇ ਹੈਗੇ ਆ ਉਹ ਹਰ ਸੰਭਵ ਯਤਨ ਕਰਦੇ ਹੀ ਹੈਗੇ ਆ, ਉਹ ਹਰ ਸੰਭਵ ਯਤਨ ਕਰਦੇ ਆ, ਕਿਉਂਕਿ ਆਪਾਂ ਜਦੋਂ ਇਹ ਗੱਲ ਮੰਨਦੇ ਹਾਂ ਵੀ ਹਕੂਮਤਾਂ ਦੀ ਸ਼ਹਿ ਦੇ ਉੱਪਰ ਸਾਰਾ ਕੁਝ ਕੀਤਾ ਕਰਵਾਇਆ ਗਿਆ ਹੈਗਾ ਇਹਨਾਂ ਦੇ ਕੋਲੋਂ, ਤਾਂ ਉਸ ਵੇਲੇ ਫਿਰ ਉਹ ਵੀ ਪਿੱਠ ਪੂਰਦੀਆਂ ਹੀ ਨੇ ਔਰ ਉਹ ਚਾਰਾਜੋਈ ਕਰਦੇ ਆ। ਬਹੁਤ ਸਾਰੇ ਸੱਜਣ ਦੱਸਦੇ ਆ, ਉਹ ਵਕੀਲ ਸਾਹਿਬ ਜਿਹੜੇ ਪੈਰਵਾਈਆਂ ਕਰਦੇ ਉਹ ਵੀ ਦੱਸਦੇ ਹੁੰਦੇ, ਮੇਰੀ ਗੱਲ ਹੁੰਦੀ ਰਹਿੰਦੀ ਉਹਨਾਂ ਦੇ ਨਾਲ, ਉਹ ਕਹਿੰਦੇ ਕਿ ਪਰਿਵਾਰਾਂ ਨੂੰ ਕਈ ਵਾਰ ਡਰਾਇਆ ਧਮਕਾਇਆ ਵੀ ਜਾਂਦਾ ਹੈਗਾ, ਉਹਨਾਂ ਨੂੰ ਲੋਭ ਲਾਲਚ ਵੀ ਦਿੱਤੇ ਜਾਂਦੇ ਆ। ਜਿਹੜੇ ਗਵਾਹ ਹੁੰਦੇ ਨੇ, ਜਿਹਨਾਂ ਦੀਆਂ ਗਵਾਹੀਆਂ ਹੁੰਦੀਆਂ, ਜਿੱਦਾਂ ਇਸ ਕੇਸ ਦੇ ਵਿੱਚ ਵੀ ਕਈਆਂ ਨੂੰ ਕਈਆਂ ਨੇ ਗਵਾਹੀ ਦਿੱਤੀ ਹੈ ਔਰ ਉਹਨਾਂ ਨੂੰ ਕਈ ਵਾਰ ਇਹ ਵੀ ਕਿਹਾ ਜਾਂਦਾ ਹੈ, ਗਵਾਹਾਂ ਨੂੰ ਵੀ ਕਿਹਾ ਜਾਂਦਾ ਕਿ ਤੁਸੀਂ ਗਵਾਹੀ ਦੇਣ ਤੋਂ ਮੁੱਕਰ ਜਾਓ, ਉਹਨਾਂ ਨੂੰ ਉਸ ਸੰਬੰਧ ਵਿੱਚ ਪੈਸੇ ਵੀ ਦਿੱਤੇ ਜਾਂਦੇ ਹੈਗੇ ਆ। ਸੋ ਇੱਦਾਂ ਦਾ ਬਹੁਤ ਕੁਝ ਹੁੰਦਾ ਹੈਗਾ ਆ ਜਾ ਕੇ। ਇਹ ਮੈਂ ਤੁਹਾਨੂੰ ਇਸ ਕਰਕੇ ਗੱਲ ਦੱਸੀ ਹੈ ਕਿ ਇਹ ਸਾਰਾ ਕੁਝ ਕਰਨਾ ਕੋਈ ਸੌਖਾ ਨਹੀਂ ਹੁੰਦਾ ਹੈਗਾ। ਬੱਤੀ ਬੱਤੀ ਵਰੇ ਝਾਲ ਝੱਲ ਲੈਣੀ। ਹੁਣ ਜਿਹਨਾਂ ਦੇ ਬੱਚੇ ਉਸ ਵੇਲੇ ਕੁੱਛੜ 'ਚ ਚੁੱਕੇ ਹੋ ਸੀਗੇ, ਛੋਟੇ ਛੋਟੇ ਬੱਚੇ ਸੀਗੇ, ਕਈ ਮਾਮਲਿਆਂ ਵਿੱਚ ਤਾਂ ਮੈਨੂੰ ਦੱਸਦੇ ਹੁੰਦੇ ਆ, ਕਹਿੰਦੇ ਵੀ ਕਈ ਕੇਸ ਇੱਦਾਂ ਦੇ ਵੀ ਹੈਗੇ ਆ, ਮੈਂ ਕਈਆਂ ਵਾਰੀ ਗੱਲ ਪਹਿਲਾਂ ਕੀਤੀ ਹੋਈ ਹੈ ਭਈ ਕਈਆਂ ਦੇ ਤਾਂ ਬੱਚੇ ਹੀ ਘਰ ਵਾਲਾ ਚੜ੍ਹਾਈ ਕਰ ਗਿਆ, ਕਈਆਂ ਦੇ ਤਾਂ ਬੱਚੇ ਹੀ ਉਹਨਾਂ ਤੋਂ ਉਹਨਾਂ ਦੇ ਸੰਸਾਰ ਤੋਂ ਜਾਣ ਤੋਂ ਬਾਅਦ ਪੈਦਾ ਹੋਏ ਆ। ਭਾਵ ਕਿ ਜਿਹੜੇ ਬੱਚੇ ਸੀਗੇ ਆਪਣੇ ਪਿਤਾ ਦਾ ਮੂੰਹ ਵੀ ਨਹੀਂ ਦੇਖ ਸਕੇ ਔਰ ਜਿਹੜਾ ਪਿਤਾ ਸੀਗਾ ਆਪਣੇ ਬੱਚੇ ਦਾ ਮੂੰਹ ਤੱਕ ਵੀ ਨਹੀਂ ਦੇਖ ਸਕਿਆ। ਸੋ ਸੋਚ ਕੇ ਵੇਖੋ ਉਹਨਾਂ ਸਮੇਂ ਦੇ ਦੌਰਾਨ ਇੱਥੋਂ ਦੇ ਲੋਕਾਂ ਨੇ ਕੀ ਕੁਝ ਹੰਢਾਇਆ। ਸੋ ਆਪਾਂ ਉਮੀਦ ਕਰਦੇ ਹਾਂ ਕਿ ਜਿਹੜੇ ਅੱਜ ਵੀ ਜਵਾਨੀ ਦੇ ਦੌਰ ਵਿੱਚੋਂ ਲੰਘਣ ਡਏ ਆ, ਭਾਵੇਂ ਕੋਈ ਵੀ ਹੈ, ਕਿਸੇ ਵੀ ਰੁਤਬੇ ਦੇ ਉੱਪਰ ਹੈਗਾ, ਜਦੋਂ ਲੱਗਦਾ ਨਾ ਬੰਦੇ ਨੂੰ ਵੀ ਕੁਰਸੀ 'ਤੇ ਬੈਠੇ ਆ, ਅੱਜ ਜਵਾਨ ਆ, ਖੂਨ ਐਨ ਬੜਾ ਖੂਨ 'ਚ ਗਰਮੀ ਹੈ, ਪਰ ਇਹ ਜਵਾਨੀਆਂ ਢਲ ਜਾਂਦੀਆਂ ਹੁੰਦੀਆਂ ਨੇ। ਇਹ ਰੁਤਬੇ, ਉਹ ਹਕੂਮਤਾਂ, ਸਾਨੂੰ ਲੱਗਦਾ ਅੱਜ ਪਿੱਠ ਪੂਰੀ ਜਾ ਰਹੀ ਹੈ, ਪਰ ਉਹ ਹਮੇਸ਼ਾ ਸਮੇਂ ਇੱਕੋ ਜਿਹੇ ਨਹੀਂ ਰਹਿੰਦੇ ਹੁੰਦੇ, ਸਮੇਂ ਹਮੇਸ਼ਾ ਬਦਲਦੇ ਰਹਿੰਦੇ ਹੁੰਦੇ ਆ। ਹੁਣ ਤੁਸੀਂ ਸੋਚ ਕੇ ਵੇਖੋ ਕਿ ਤਿਰਾਸੀ ਸਾਲ ਵਾਲਾ ਜਿਹੜਾ ਉਹ ਬੰਦਾ ਅੱਜ ਜੇਲ੍ਹ ਦੇ ਵਿੱਚ ਜਦੋਂ ਜਾਂਦਾ ਤਾਂ ਉਸ ਵੇਲੇ ਕਿਹੋ ਜਿਹੇ ਹਾਲਾਤ ਹੋਣਗੇ। ਤਿਰਾਸੀ ਵਰਿਆਂ ਦੀ ਉਮਰ ਕੋਈ ਥੋੜ੍ਹੀ ਨਹੀਂ ਹੁੰਦੀ ਹੈਗੀ ਔਰ ਬੰਦੇ ਨੂੰ ਜ਼ਰੂਰ ਚੇਤਾ ਕਰਨਾ ਚਾਹੀਦਾ ਹੈਗਾ ਕਿ ਮੈਂ ਅੱਜ ਤੋਂ ਇੰਨੇ ਵਰੇ ਪਹਿਲਾਂ ਕੀ ਕੀਤਾ ਸੀਗਾ। ਆਪਣੇ ਮੋਢਿਆਂ ਦੇ ਉੱਪਰ ਸਟਾਰ ਲਵਾਉਣ ਦੇ ਚੱਕਰਾਂ ਵਿੱਚ ਮੈਂ Fake encounter ਕਰ ਦਿੱਤੇ, ਪਤਾ ਹੋਣ ਦੇ ਬਾਵਜੂਦ ਵੀ ਕਿ ਆਹ ਇਹਨਾਂ ਦੇ ਪਰਿਵਾਰ ਹੈਗੇ ਆ, ਅਸੀਂ ਉਹਨਾਂ ਨੂੰ ਲਾਵਾਰਸ ਕਹਿ ਕੇ ਅਤੇ ਉਹਨਾਂ ਦੇ ਸੰਸਕਾਰ ਕਰ ਦਿੱਤੇ। ਕੀ ਪ੍ਰਾਪਤ ਹੋਇਆ, ਕੀ ਖੱਟਿਆ ਭਲਾ? ਅਸੀਂ ਕਹਿੰਦੇ ਕਿ ਪਰਮਾਤਮਾ ਨੂੰ ਮੰਨਦੇ ਹਾਂ, ਉਸ ਰੱਬ ਦੀ ਦਰਗਾਹ ਦੇ ਵਿੱਚ ਜਾ ਕੇ ਆਪਾਂ ਮੂੰਹ ਵਿਖਾਉਣਾ। ਫਿਰ ਆਪਾਂ ਕਈ ਵਾਰ ਮਨ ਨੂੰ ਤਸੱਲੀਆਂ ਦਿੰਦੇ ਹਾਂ ਕਿ ਰੱਬ ਕਿਹੜਾ ਕਿਹਨੇ ਵੇਖਿਆ। ਚਲੋ ਰੱਬ ਜੇ ਕਿਸੇ ਨੇ ਨਹੀਂ ਵੇਖਿਆ ਭਾਈ, ਆਪਣੇ ਆਪ ਨੂੰ ਤਾਂ ਆਪਾਂ ਵੇਖਦੇ ਹੀ ਹਾਂ ਨਾ ਜੀ। ਸੋ ਸ਼ੀਸ਼ੇ ਦੇ ਮੂਹਰੇ ਖੜ੍ਹੇ ਹੋ ਕੇ ਆਪਾਂ ਹੋਰ ਨਹੀਂ ਕੁਛ ਤੇ ਆਪਣੇ ਵੱਲ ਇੱਕ ਵਾਰ ਝਾਤ ਮਾਰੀਏ, ਕੀ ਅਸੀਂ ਆਪਣੀਆਂ ਅੱਖਾਂ ਵੱਲ, ਆਪਣੀਆਂ ਹੀ ਅੱਖਾਂ ਵੱਲ ਆਪਾਂ ਦੇਖ ਪਾਉਂਦੇ ਹਾਂ? ਕੀ ਸਾਡੀ ਅੱਖ ਝੁਕਦੀ ਹੈ? ਕੀ ਸਾਨੂੰ ਲੱਗਦਾ ਕਿ ਮੈਂ ਚੰਦ ਛਿੱਲੜਾਂ ਦੀ ਖਾਤਰ, ਰੁਤਬਿਆਂ ਦੀ ਖਾਤਰ, ਚੰਦ ਸਟਾਰਾਂ ਦੀ ਖਾਤਰ, ਮੈਂ ਕਿਸੇ ਦੀ ਨਜ਼ਰ 'ਚ ਪ੍ਰਵਾਨ ਚੜ੍ਹਨ ਦੀ ਖਾਤਰ ਵੀ ਹਕੂਮਤਾਂ ਦੀ ਆਪਾਂ ਨਜ਼ਰ 'ਚ ਪ੍ਰਵਾਨ ਚੜ੍ਹ ਜਾਈਏ, ਆ ਮੈਂ ਜੋ ਕੀਤਾ ਹੈਗਾ ਸਹੀ ਕੀਤਾ ਆ? ਆਪਣੇ ਆਪ ਨੂੰ ਇੱਕ ਸਵਾਲ ਸਾਨੂੰ ਸਾਰਿਆਂ ਨੂੰ ਜ਼ਰੂਰ ਕਰਨਾ ਚਾਹੀਦਾ। ਔਰ ਜਿਹੜੇ ਅੱਜ ਕਿਸੇ ਵੀ ਰੁਤਬੇ ਦੇ ਉੱਪਰ ਹੈਗੇ ਆ, ਕਿਸੇ ਵੀ ਕੁਰਸੀ ਦੇ ਉੱਪਰ ਬੈਠੇ ਹੋਏ ਆ, ਮੈਂ ਉਮੀਦ ਕਰਦਾ ਕਿ ਆਪਾਂ ਸਾਰੇ ਜਣੇ ਇਮਾਨਦਾਰੀ ਦੇ ਨਾਲ ਆਪਣੇ ਕੰਮ ਕਰੀਏ ਤਾਂ ਆਪਾਂ ਇੱਥੇ ਵੀ ਤੇ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੀ ਦਰਗਾਹ ਦੇ ਵਿੱਚ ਵੀ ਆਪਾਂ ਪਰਵਾਨੇ ਜਾਈਏ। ਬਸ ਇੰਨੀ ਕੁ ਮੈਂ ਗੱਲ ਜ਼ਰੂਰ ਹਰ ਵਾਰੀ ਕਰਦਾ ਹੁੰਦਾ ਤੇ ਅੱਜ ਵੀ ਕੀਤੀ ਹੈ। ਔਰ ਅਖੀਰ ਦੇ ਵਿੱਚ ਆਪਾਂ ਉਮੀਦ ਕਰਦੇ ਹਾਂ ਕਿ ਇਸ ਸਰਜ਼ਮੀਨ ਦੇ ਉੱਪਰ ਜਿੱਥੇ ਬਹੁਤ ਸਾਰਾ ਲਹੂ ਡੋਲ੍ਹਿਆ ਉਹਨਾਂ ਲੋਕਾਂ ਦਾ, ਜਿਨ੍ਹਾਂ ਲੋਕਾਂ ਨੇ ਆਪਣੇ ਹੱਕਾਂ ਹਕੂਕਾਂ ਦੀ ਖਾਤਰ ਸੰਘਰਸ਼ ਕੀਤੇ ਹੈ, ਉਹਨਾਂ ਲੋਕਾਂ ਨੇ ਜਿਹੜੇ ਲੋਕ ਚਾਹੁੰਦੇ ਆ ਕਿ ਇੱਥੇ ਉੱਦਾਂ ਦੇ ਰਾਜ ਭਾਗ ਸਥਾਪਿਤ ਹੋਣ ਜਿੱਦਾਂ ਦੇ ਰਾਜ ਭਾਗ ਮਹਾਰਾਜਾ ਰਣਜੀਤ ਸਿੰਘ ਜੀ ਦੇ ਵੇਲੇ ਹੋਇਆ ਕਰਦੇ ਸੀਗੇ, ਉਸ ਆਜ਼ਾਦ ਫਿਜ਼ਾ ਦੇ ਵਿੱਚ ਸਾਹ ਲੈਣ ਇੱਥੋਂ ਦੇ ਵਸਨੀਕ, ਇੱਥੋਂ ਦੇ ਲੋਕ, ਇੱਥੋਂ ਦੀ ਧਰਤੀ। ਆਪਾਂ ਉਮੀਦ ਕਰਦੇ ਹਾਂ ਕਿ ਉੱਦਾਂ ਦੇ ਸਮੇਂ ਜ਼ਰੂਰ ਜਲਦ ਹੀ ਆ ਜਾਣ। ਬਹੁਤ ਬਹੁਤ ਧੰਨਵਾਦ।